ਇਹਨੂੰ ਪਿੰਡੋਂ ਕੱਢਣਾ ਚਾਹੀਦਾ ਸਾਧ ਨੂੰ। ਇਹਨੇ ਨਾ ਕਿਸੇ ਦੀ ਇੱਜ਼ਤ ਛੱਡੀ ਹੈ।
ਇੱਜ਼ਤਾਂ ਵੀ
ਬੇਇੱਜ਼ਤ ਕੰਨਿਆਂ ਨੂੰ ਲੁੱਟਿਆ ਸੀ ਇਹਨੇ, ਇੱਜ਼ਤ ਐਡਾ ਬੇਇੱਜ਼ਤਾ ਸਾਧ ਹੈ।
ਇਹ ਮਹਾਰਾਜ ਦਾ ਸਤਿਕਾਰ ਨਹੀਂ ਕਰਦਾ, ਲੋਕ ਪਛਾਂ ਹਟ ਗਏ ਤੋਂ ਇੱਥੇ ਲੋਕ ਆ ਕੇ ਕਰਾਉਂਦੇ ਆ, ਇਹ ਤੋਂ ਫਰੀ ਵੀ ਨਹੀਂ ਕਰਾਉਂਦਾ, ਇਹ ਆਵਾਜ਼ ਦਿੰਦਾ ਪਿੰਡ 'ਚ। ਮਹਾਰਾਜ ਦਾ ਸਤਿਕਾਰ ਘੱਟ ਕਰਕੇ ਮਹਾਰਾਜ ਨੂੰ ਮਹਾਰਾਜ ਮੰਨ ਹੀ ਨਹੀਂ ਰਿਹਾ। ਸਾਨੂੰ ਤਾਂ ਇਹ ਡਰ ਆ ਵੀ ਇਹ ਬੰਦਾ ਇਨਸਾਨ ਬੇਅਦਬੀ ਵੀ ਮਹਾਰਾਜ ਦੀ ਕਰ ਸਕਦਾ। ਜਿਹੜੀ ਇਹਦੇ ਘਰ ਵਾਲੀ ਮਹੰਤਨੀ ਹੈ, ਉਹ ਟੂਣਾ ਟਾਪਣ ਸ਼ਰੇਆਮ ਕਰਦੀ ਹੈ।
ਜੋ ਇੰਨੇ ਚਿਰ ਦੀ ਬੇਅਦਬੀ ਕਰ ਰਿਹਾ ਉਹ ਬੰਦਾ, ਨਗਰ ਨੇ ਉਹਦੀ ਕੋਈ ਸ਼ਿਕਾਇਤ ਕਰਨ, ਲਿਖਤੀ ਰੂਪ ਕੋਈ ਸ਼ਿਕਾਇਤ ਕਰਨੀ ਚਾਹੀਦੀ ਸ਼੍ਰੋਮਣੀ ਕਮੇਟੀ ਨੂੰ, ਕਿਉਂ ਨਹੀਂ ਕਰੀ ਪਿੰਡਾਂ ਨੇ?
ਮੈਂ ਬਹੁਤ ਰੌਲਾ ਪਾਉਂਦਾ ਰਿਹਾ, ਬਹੁਤ ਹੀ ਜ਼ਿਆਦਾ ਰੌਲਾ ਪਾਇਆ ਵੀ ਜਿੰਨੀਆਂ ਕਿ ਇਹਨੇ ਬੇਅਦਬੀਆਂ ਕੀਤੀਆਂ। ਮੈਂ ਰੌਲਾ ਪਾਉਂਦਾ ਸੀ ਤੇ ਮੈਨੂੰ ਇਹ ਗੱਲ ਦਾ ਜਵਾਬ ਮਿਲਦਾ ਸੀ ਪਿੰਡ ਦੇ ਵਿੱਚੋਂ, ਉਹ ਯਾਰ ਜੋ ਕਰੂਗਾ ਉਹ ਕਰੂਗਾ। ਸਾਥ ਨਹੀਂ ਦਿੱਤਾ ਜੀ ਕਿਸੇ ਨੇ।
ਦਾ ਬੇਟਾ ਉਹ ਲਾਈਟ ਨਾਲ ਲਾ ਕੇ ਦੂਜੇ ਕਮਰੇ 'ਚ ਮਰਿਆ ਪਿਆ ਸੀਗਾ, ਇਹਨੂੰ ਉਹਦਾ ਤਾਂ ਪਤਾ ਨਹੀਂ ਲੱਗਿਆ ਇਹਦੀ ਮਹੰਤਨੀ ਨੂੰ। ਤੇ ਗਾਂਹ ਇਹ ਦੱਸਦੀ ਆ ਦਰਗਾਹ ਦੀਆਂ ਦੇ ਲੋਕਾਂ ਨੇ ਘਰ ਸੁਧਾਰਨ ਦੀਆਂ ਗੱਲਾਂ।
ਦੇਖੋ ਜੀ, ਸਾਡੇ ਪਿੰਡ ਨੂੰ ਇਸ ਬੰਦੇ ਨੇ ਕਲੰਕ ਲਾਤਾ। ਅਸੀਂ ਸੰਗਤ ਤੋਂ ਮਾਫੀ ਮੰਗਦੇ ਹਾਂ ਵੀ ਸੰਗਤ ਸਾਨੂੰ ਮਾਫ ਕਰੇ।
ਇਹ ਉਹਨੂੰ ਆਂਦਾ ਤੇਰਾ ਭਰਾ ਮਰ, ਉਹਦਾ ਥੋੜੇ ਚਿਰ ਬਾਅਦ ਭਰਾ ਮਰ ਗਿਆ ਜੀ। ਲੋਕ ਇਸ ਗੱਲ ਤੋਂ ਡਰਨ ਲੱਗ ਗਏ ਜੀ, ਸੱਚ ਗੱਲ ਆ, ਸਾਰੇ ਖੜੇ ਆ।
ਇੱਕ ਹੀ ਮਰਿਆ ਆਪਣੇ ਪਿੰਡ 'ਚ? ਕਿੰਨੀ ਦੁਨੀਆ ਮਰੀ ਹੈ ਇਸ ਪਿੰਡ 'ਚ? ਵੇਖੋ ਝੂਠ ਕਿੰਨਾ ਜਚਾ ਕੇ ਬੋਲਿਆ। ਪਹਿਲਾਂ ਤਾਂ ਉਹਨੇ ਡੇਰੇ ਦਾ ਝੂਠ ਬੋਲਿਆ ਵੀ ਗੁਰੂ ਘਰ ਦਾ ਨਾਂ ਲਿਆ, ਫਿਰ ਨਾਂ ਦਾ ਝੂਠ ਬੋਲਿਆ, ਫਿਰ ਹੋਰ ਵੀ ਬੜੀਆਂ ਚੀਜ਼ਾਂ ਤੇ ਝੂਠ ਬੋਲ ਰਿਹਾ ਉਹ।
ਇਹ ਕਾਰਵਾਈ ਕਿਉਂ ਨਹੀਂ ਕਰਵਾ ਰਹੇ? ਮੈਂ ਤਾਂ ਇਹ ਗੱਲ ਕਹਿਣਾ।
ਚਰਸਤੇ 'ਚ ਫਾਂਸੀ ਹੋਣੀ ਚਾਹੀਦੀ ਹੈ।
ਤੇ ਕਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਰੱਖੀਆਂ ਹੋਈਆਂ।
ਇਹ ਤਾਂ ਜੀ ਸਾਨੂੰ
ਤੇ ਉਸ ਕਮਰੇ ਨੂੰ ਜਦੋਂ ਉਸ ਤੋਂ ਬਾਅਦ ਚ ਉੱਥੇ ਨਾ ਮੁੰਡਾ ਜਾਣ ਲੱਗਿਆ ਮੇਰੀ ਨਿਗਾਹ 'ਚ, ਆਂਦਾ ਇਹ ਤਾਂ ਕੂੜੇ ਵਾਲਾ ਕਮਰਾ, ਇੱਧਰ ਨਾ ਜਾਓ।
ਸਾਡੇ ਸਤਿਕਾਰਯੋਗ ਬਾਣੀ ਜਿਹਨੂੰ ਉਹ ਵਲੇਟ ਵਲੇਟ ਰੱਖੀ ਬੈਠਾ, ਇਦੋਂ ਮਾੜਾ ਕੀ ਆਨਸਰ ਹੋਊਗਾ ਜੀ?
ਕੋਠੀਆਂ ਮੈਂ ਕਢਾਈਆਂ ਸਾਰੀਆਂ ਜਿੰਨੀਆਂ ਇਹ ਬਿਲਕੁਲ ਨਹੀਂ ਸੀ ਜ਼ਿਆਦਾ, ਬਿਲਕੁਲ ਇਹ ਗੁਰਬਾਣੀ ਦਾ ਨਿਰਾਦਰ ਕਰ ਰਿਹਾ ਸੀ ਬਿਲਕੁਲ।
ਵੀ ਇਹਦੀ ਮਰਿਆਦਾ ਠੀਕ ਸੀਗੀ ਜਾਂ
ਜੋ ਇਹਦੇ ਲੰਬਾਈ ਦੇ ਵਿੱਚ ਆਪਦੇ ਕੱਪੜੇ ਪਏ ਆ ਪਹਿਨਣ ਵਾਲੇ, ਉੱਥੇ ਗੁਰਬਾਣੀ ਪਈ ਆ।
ਅਸੀਂ ਕੋਸ਼ਿਸ਼ ਕਰਾਂਗੇ ਪਸ਼ਚਾਤਾਪ ਕਰਨ ਦੀ, ਅਖੰਡ ਪਾਠ ਸਾਹਿਬ ਕਰਾ ਕੇ ਮਾਫੀ ਚਾਹੁੰਦੇ ਹਾਂ ਸਾਰੇ ਪੰਜਾਬ ਦੀ ਸੰਗਤ ਤੋਂ, ਸਾਰੇ ਸੰਸਾਰ ਦੀ ਸੰਗਤ ਤੋਂ ਜੀ।
ਪਿੰਡ ਕਾਉਣੀ ਦੇ ਵਿੱਚ ਆ, ਜਿੱਥੋਂ ਦਾ ਸੁਖਦੇਵ ਮਹੰਤ ਨਾਂ ਦਾ ਇੱਕ ਜਿਹੜਾ ਰੌਲਾ ਪਿਆ ਹੈ, ਨਾਈ ਦੀ ਦੁਕਾਨ ਦੇ ਵਿੱਚ ਗੁਰੂ ਮਹਾਰਾਜ ਦਾ ਸਰੂਪ ਲੈ ਕੇ ਗਿਆ ਗੋਹੇ ਦੀ ਲਿਬੜੀ ਗੱਡੀ ਦੇ ਵਿੱਚ। ਕੱਲ ਇਹ ਰੌਲਾ ਪਿਆ ਸੀਗਾ। ਉਸ ਤੋਂ ਬਾਅਦ ਨਗਰ ਕਾਉਣੀ ਤੋਂ ਬਹੁਤ ਸਾਰੇ ਫੋਨ ਆਏ ਕਿ ਉਹਨੇ ਗੁਰੂ ਸਰ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮ ਲਿਆ ਹੈ, ਉਹ ਇੱਥੋਂ ਦੇ ਮਤਲਬ ਕਿ ਉਹਦੇ ਹੱਥ ਵੱਸ ਨਹੀਂਗਾ, ਉਹ ਆਪਦਾ ਕੋਈ ਡੇਰਾ ਚਲਾਉਂਦਾ। ਇਹ ਉਹਨੇ ਨਾਂ ਵਰਤਿਆ ਪਿੰਡ ਦਾ, ਨਾ ਆਪਦਾ ਖੁਦ ਦਾ ਗਲਤ ਦੱਸਿਆ। ਹੁਣ ਪਿੰਡ ਦਾ ਸਰਪੰਚ, ਗੁਰੂਸਰ ਗੁਰਦੁਆਰੇ ਦੇ ਜਿਹੜੀ ਕਮੇਟੀ ਬਣੀ ਹੋਈ ਆ ਉਹਦਾ ਪ੍ਰਧਾਨ ਜਾਂ ਹੋਰ ਸਮੂਹ ਸੰਗਤ ਖੜੀ ਹੋਈ। ਮੈਂ ਚਾਹਾਂਗਾ ਇੱਕ ਵਾਰ ਕੈਮਰੇ ਸਾਰੀ ਸੰਗਤ ਦਿਖਾ ਦਈਏ ਕਿ ਤਕਰੀਬਨ ਇੱਥੇ ਕੋਈ ਦੋ ਚਾਰ ਸੌ ਬੰਦਾ ਸਵੇਰ ਦਾ ਇਕੱਠਾ ਹੋਇਆ, ਨਾ ਤਲਾਸ਼ੀ ਵੀ ਲਈ ਆ ਤੇ ਇਹ ਇੱਥੇ ਹੁਣ ਆ ਕੇ ਆਪਦਾ ਜਿਹੜਾ ਪੱਖ ਰੱਖਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਪਿੰਡ ਗੁਰੂਸਰ ਜਿਹੜਾ ਕੌਣੀ ਦੇ ਵਿੱਚ ਗੁਰਦੁਆਰਾ ਹੈ, ਉਸ ਦੇ ਤੁਸੀਂ ਇਸ ਟਾਈਮ ਮੌਜੂਦਾ ਪ੍ਰਧਾਨ ਹੋ?
ਹਾਂਜੀ ਹਾਂਜੀ।
ਤੇ ਉਸ ਗੁਰੂ ਘਰ ਦਾ ਨਾਮ ਵਰਤ ਰਿਹਾ ਸੀਗਾ, ਕਿ ਉੱਥੋਂ ਸਰੂਪ ਲੈ ਕੇ ਗਿਆ?
ਨਹੀਂ ਜੀ, ਇਹ ਆਪਾਂ ਉੱਥੋਂ ਡੇਰਾ ਸਾਹਿਬ ਤੋਂ ਲੈ ਕੇ ਗਿਆ ਆਪਦੇ।
ਅੱਛਾ।
ਹਾਂਜੀ, ਆਪਣੇ ਗੁਰਦੁਆਰਾ ਸਾਹਿਬ ਦਾ ਸਰੂਪ ਨਹੀਂ ਹੈ।
ਅੱਛਾ, ਉੱਥੋਂ ਦਾ ਨਹੀਂ?
ਨਹੀਂ ਨਹੀਂ ਜੀ।
ਜਦੋਂ ਤੁਹਾਨੂੰ ਇਹ ਪਤਾ ਲੱਗਦਾ ਕਿ ਉਹ ਤੁਹਾਡੇ ਉਸ ਗੁਰੂ ਘਰ ਦਾ ਨਾਮ ਵਰਤ ਰਿਹਾ, ਕੱਲ ਨੂੰ ਤਾਂ ਕੋਈ ਹੋਰ ਘਟਨਾ ਹੋ ਜਾਏ, ਬੇਅਦਬੀ ਵਾਲੀਆਂ ਘਟਨਾਵਾਂ ਤਾਂ ਬੜੇ ਚਿਰ ਦੀਆਂ ਚੱਲ ਰਹੀਆਂ ਨੇ, ਕੱਲ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੇਚਦੇ, ਤੁਹਾਡੇ ਮਤਲਬ ਕਿ ਬਦਨਾਮੀ ਦਾ ਧੱਬਾ ਜਿਹੜਾ ਉਹ ਤੁਹਾਡੇ ਗੁਰੂ ਘਰ ਤੇ ਲੱਗ ਰਿਹਾ।
ਹਾਂਜੀ ਹਾਂਜੀ, ਤਾਂ ਕਰਕੇ ਆਪਾਂ ਇਹ ਕਰ ਰਹੇ ਹਾਂ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਆਪਦਾ ਉੱਥੋਂ ਗੁਰੂ ਗ੍ਰੰਥ ਸਾਹਿਬ ਜੀ ਲਗਾਏ ਸੀਗੇ, ਵੀ ਆਪਣੇ ਗੁਰਦੁਆਰਾ ਸਾਹਿਬ ਤੋਂ ਨਹੀਂ ਲਗਾਏ।
ਹੂੰ। ਤੇ ਡੇਰਾ ਕਦੋਂ ਦਾ ਚਲਾ ਰਿਹਾ?
ਡੇਰਾ ਤਾਂ ਬਹੁਤ ਚਿਰ ਦਾ ਚੱਲ ਰਿਹਾ ਜੀ, ਕੋਈ ਚਾਲੀ ਪੰਜਾਹ ਸਾਲ ਪੁਰਾਣਾ ਚੱਲ ਰਿਹਾ ਜੀ।
ਹਾਂਜੀ,
ਸੌ ਸਾਲ ਹੋ ਗਿਆ ਉਹ ਡੇਰੇ ਨੂੰ ਤਾਂ ਬਣੇ ਨੂੰ ਜੀ।
ਅੱਛਾ।
ਤੇ ਇਹਦਾ ਪੰਜਾਹ ਸੱਠ ਸਾਲ ਹੋ ਗਏ ਜੀ ਇਹਨੂੰ ਵੀ ਇੱਥੇ ਜੋ ਮਹੰਤ ਬਣਿਆ ਇਹ।
ਅੱਛਾ।
ਹਾਂ, ਕਬਜ਼ਾ ਇਹਦਾ ਹੀ ਆ ਹੁਣ। ਇਹ ਵਿਆਹ ਵਰਿਆ ਹੈਗਾ, ਬਾਲੀ ਬੱਚੇ ਵਾਲਾ ਹੈਗਾ ਇਹ।
ਅੱਛਾ।
ਹਾਂ।
ਅੱਛਾ।
ਤੇ ਵੀ ਇਹਨੂੰ ਸਮਝ ਲਓ ਵੀ ਪੰਜਾਹ ਸਾਲ ਤਾਂ ਅਸੀਂ ਵਹਿੰਦੇ ਹੋ ਗਏ ਸਾਨੂੰ।
ਪਿੰਡ ਵਾਲੇ ਤੁਹਾਡੇ ਜਾਂਦੇ ਉੱਥੇ?
ਪਹਿਲਾਂ ਬਹੁਤ ਜਾਂਦੇ ਹੁੰਦੇ ਸੀਗੇ ਜੀ, ਤੇ ਚੁਰਾਸੀ ਤੋਂ ਬਾਅਦ ਜਦੋਂ ਗੁਰਦੁਆਰੇ ਕਾਮਯਾਬ ਹੋਣ ਲੱਗੇ, ਉਦੋਂ ਬਾਅਦ ਹਟ ਗਏ।
ਅੱਛਾ।
ਉਦੋਂ ਹੁਣ ਘੱਟ ਜਾਂਦੇ ਆ, ਬਹੁਤ ਬਹੁਤ ਘੱਟ ਜਾਂਦੇ ਆ ਜੀ।
ਅੱਛਾ।
ਐਵੇਂ ਕਿ ਪਿੰਡ ਚੋਂ ਪੰਜ ਚਾਰ ਘਰ ਹੋਣਗੇ ਜੇ ਜਾਣਗੇ।
ਹਾਂਜੀ।
ਕੋਈ ਪੰਜ ਚਾਰ ਘਰ ਜਾਂਦੇ ਹੋਣਗੇ।
ਅੱਛਾ।
ਕੋਈ ਜਿਹਨੇ ਸੰਗਰਾਂਦ ਹੁੰਦੀ ਜਾਂ ਕੋਈ।
ਅੱਛਾ।
ਉਹ ਨਹੀਂ ਜਾਂਦਾ ਕੋਈ ਉੱਥੇ।
ਅੱਛਾ, ਉਂਝ ਕੋਈ ਨਹੀਂ ਜਾਂਦਾ, ਪੰਜ ਚਾਰ ਘਰ ਜੁੜੇ ਹੋਏ ਆ।
ਪੰਜ ਚਾਰ ਘਰ।
ਤਾਂ ਜਿੰਨੀ ਅੱਜ ਸੰਗਤ ਗਈ ਹੈ ਜੀ, ਇੰਨੀ ਤਾਂ ਬਹੁਤ ਟਾਈਮ ਬਾਅਦ ਦੇਖੀ ਉੱਥੇ ਡੇਰੇ 'ਚ।
ਅੱਛਾ।
ਉਹ ਵੀ ਆ ਵਿਵਾਦ ਦਾ ਕਰਕੇ ਇੰਨੀ ਸੰਗਤ ਪਹੁੰਚੀ ਉੱਥੇ, ਵੈਸੇ ਨਹੀਂ
ਆਗੇ ਨਹੀਂ ਕੋਈ ਕੋਈ ਜਾਂਦਾ ਨਹੀਂਗਾ।
ਅੱਛਾ।
ਹਾਂਜੀ।
ਨਹੀਂ, ਵਿਵਾਦਾਂ 'ਚ ਰਹਿੰਦਾ ਹੁੰਦਾ ਕਾਰਨ ਹੈ ਕਿ ਜਾਂ ਉਂਝ ਹੀ?
ਨਹੀਂ, ਅੱਜ ਦਾ ਇਹੋ ਹੀ ਕਾਰਨ ਹੋਣਾ ਜੀ ਵੀ ਜਦੋਂ ਕੱਲ ਦੀ ਗੱਲ ਏਡੀ ਸੁਣੀ ਤਾਂ ਲੋਕਾਂ ਨੇ ਉਸ ਗੱਲ ਦਾ ਰੋਸ ਤਾਂ ਹੁੰਦਾ ਹੀ ਹੈ ਮਨ ਦੇ ਵਿੱਚ ਵੀ ਇਹਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਉਸ ਤੋਂ ਬਾਅਦ ਜੀ ਜਥੇਦਾਰ ਜੀ ਨਾ ਇਹ ਮਹਾਰਾਜ ਦਾ ਸਤਿਕਾਰ ਨਹੀਂ ਕਰਦਾ, ਲੋਕ ਪਛਾਂ ਹਟ ਗਏ ਤੋਂ।
ਅੱਛਾ।
ਇਹ ਤੋਂ ਕੋਈ ਮਹਾਰਾਜ ਦਾ ਇਹ ਸੁਖਮਨੀ ਸਾਹਿਬ ਦਾ ਹੋਕਾ ਦਿੰਦਾ ਵੀ ਮੈਂ ਫਰੀ ਕਰੂੰਗਾ। ਅਸੀਂ ਇੱਥੇ ਕਮੇਟੀ ਨੇ ਪੈਸੇ ਬੰਨੇ ਆ ਗੁਰੂ ਸਾਹਿਬ ਗੁਰਦੁਆਰੇ ਦੇ, ਆਪਣਾ ਸੁਖਮਨੀ ਸਾਹਿਬ ਦੇ ਪੰਜ ਸੌ ਰੁਪਈਆ ਇੱਥੇ ਲੋਕ ਆ ਕੇ ਕਰਾਉਂਦੇ ਆ, ਇਹ ਤੋਂ ਫਰੀ ਵੀ ਨਹੀਂ ਕਰਾਉਂਦਾ, ਇਹ ਆਵਾਜ਼ ਦਿੰਦਾ ਪਿੰਡ 'ਚ। ਲੋਕ ਪਛਾਂ ਹਟ ਗਏ ਆਪ ਦੀ ਆਪ, ਮਹਾਰਾਜ ਦਾ ਮਹਾਰਾਜ ਦਾ ਸਤਿਕਾਰ ਘੱਟ ਕਰਕੇ ਮਹਾਰਾਜ ਨੂੰ ਮਹਾਰਾਜ ਮੰਨ ਹੀ ਨਹੀਂ ਰਿਹਾ। ਸਾਨੂੰ ਤਾਂ ਇਹ ਡਰ ਆ ਵੀ ਇਹ ਬੰਦਾ ਇਨਸਾਨ ਬੇਅਦਬੀ ਵੀ ਮਹਾਰਾਜ ਦੀ ਕਰ ਸਕਦਾ। ਜਿਹੜੀ ਇਹਦੇ ਘਰ ਵਾਲੀ ਮਹੰਤਨੀ ਹੈ, ਉਹ ਟੂਣਾ ਟਾਂਪਣ ਸ਼ਰੇਆਮ ਕਰਦੀ ਹੈ ਸ਼ਰੇਆਮ। ਅੱਜ ਵੀ ਦੋ ਮਾਈਆਂ ਇਕੱਠ ਹੁੰਦਿਆਂ ਵੀ ਬੈਠੀਆਂ ਸੀਗੀਆਂ। ਜਿਹੜੇ ਮੇਰੇ ਘਰ ਵਾਲੀ ਹੈ, ਸਾਡੇ ਰਿਸ਼ਤੇਦਾਰ ਆਉਣ ਲੱਗ ਪਏ। ਜਦੋਂ ਰਿਸ਼ਤੇਦਾਰ ਆਉਣ ਲੱਗ ਪਏ ਤੇ ਉਹ ਘਰ ਦੇ ਹਟਣ ਨਾ, ਮੈਂ ਘਰਦਿਆਂ ਨੂੰ ਹਟਾਇਆ ਵੀ ਇਹਦਾ ਜਿਹੜਾ ਬੇਟਾ ਉਹ ਲਾਈਟ ਨਾਲ ਲਾ ਕੇ ਦੂਜੇ ਕਮਰੇ 'ਚ ਮਰਿਆ ਪਿਆ ਸੀਗਾ। ਲਾਈਟ ਨਾਲ ਲਾ ਕੇ ਇਹਨੂੰ ਉਹਦਾ ਤਾਂ ਪਤਾ ਨਹੀਂ ਲੱਗਿਆ ਇਹਦੀ ਮਹੰਤਨੀ ਨੂੰ ਵੀ ਮੇਰੇ ਮੁੰਡੇ ਨੂੰ ਲਾਈਟ ਲੱਗੀ ਪਈ ਹੈ। ਤੇ ਗਾਂਹ ਇਹ ਦੱਸਦੀ ਆ ਦਰਗਾਹ ਦੀਆਂ ਦੇ ਲੋਕਾਂ ਨੇ ਘਰ ਸੁਧਾਰਨ ਦੀਆਂ ਗੱਲਾਂ। ਫੇਰ ਉਹ ਸਾਡੇ ਘਰ ਦੇ ਪਿਛਾਂਹ ਹਟੇ ਸੀਗੇ। ਐਸ ਪੱਖੋਂ ਲੋਕ ਪਿਛਾਂਹ ਹਟ ਗਏ ਆ, ਹੋਰ ਆਪਣਾ ਕੋਈ ਨਹੀਂ ਜਾਂਦਾ। ਬਸ ਇਹਦਾ ਕੋਈ ਇਹਦਾ ਕੱਲਾ ਸਿਰਫ ਪੈਸੇ ਨਾਲ ਹੈ, ਕੋਈ ਮਰਜ਼ਾਦਾ ਨਾਲ ਨਹੀਂ।
ਨਗਰ ਦੀ ਤਾਂ ਬੇਇੱਜ਼ਤੀ ਬੜੇ ਵੱਡੇ ਪੱਧਰ ਤੇ ਜਿਹੜੀ ਵਰਲਡ 'ਚ ਤਾਂ ਕੌਣੀ ਪਿੰਡ ਦਾ ਨਾਮ
ਇਹ ਜੇ ਕੱਲੇ ਅਸੀਂ ਇਹਦੇ ਨਾਲ ਬਹਿਸ ਦੇ ਦਿੰਦੇ ਆ, ਤੁਹਾਡੇ ਪੱਤਰਕਾਰ ਨੂੰ ਵੀ ਇਹ ਧੱਕੇ ਮਾਰਨ ਦੀ ਕੋਸ਼ਿਸ਼ ਕਰਦਾ ਹੀ ਕੱਲ। ਉਹ ਤਾਂ ਬੰਦਾ ਪੱਤਰਕਾਰ ਹੀ ਬਾਲਾ ਬਾਲਾ ਲਾ ਸੀਗਾ, ਜਿਹੜਾ ਸਾਡਾ ਕੰਮ ਕਰਨ ਵਾਲਾ ਸੀ ਉਹ ਨਹੀਂ ਕਰਿਆ ਇਨਸਾਨ ਨੇ। ਅਸੀਂ ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਅਸੀਂ ਉਹਨੂੰ ਸਨਮਾਨਿਤ ਵੀ ਕਰਾਂਗੇ ਸੱਦ ਕੇ ਇੱਥੇ। ਅਸੀਂ ਉਹਨੂੰ ਵੇਖਿਆ ਨਹੀਂਗਾ, ਅਸੀਂ ਕੱਲ ਆਪ ਵੀ ਦਰਬਾਰ ਸਾਹਿਬ ਜਾ ਕੇ ਆਏ ਹਾਂ।
ਜਦੋਂ ਸਾਨੂੰ ਇਹ ਘਟਨਾ ਦਾ ਪਤਾ ਲੱਗਿਆ ਨਾ, ਅਸੀਂ ਉੱਥੇ ਵੀ ਆਪ ਵੀ ਜਾ ਕੇ ਆਏ ਆ, ਇਹਦਾ ਸਾਰਾ ਐਡਰੈਸ ਸਾਰਾ ਕੁਝ ਲਿਖਾ ਕੇ ਆਏ। ਪਹਿਲਾਂ ਇਹ ਸਾਡੇ ਗੁਰੂ ਸਾਹਿਬ ਗੁਰਦੁਆਰੇ ਦਾ ਨਾਂ ਲਈ ਗਿਆ, ਉਹ ਵੀ ਸਾਨੂੰ ਬਾਅਦ ਚ ਪਤਾ ਲੱਗਿਆ। ਪਹਿਲਾਂ ਅਸੀਂ ਕੱਲ ਉੱਥੇ ਮੁਕਤਸਰ ਜਾ ਕੇ ਆਏ ਆਪ ਦਰਬਾਰ ਸਾਹਿਬ ਦੇ ਵਿੱਚ। ਇਸ ਪੱਖੋਂ ਲੋਕ ਇਹ ਤੋਂ ਇਹਨਾਂ ਘਟਨਾ ਵੇਖ ਵੇਖ ਕੇ, ਇਹਦਾ ਗਰਾਵਟ ਵੇਖ ਵੇਖ ਕੇ ਲੋਕ ਪਛਾਣ ਹਟ ਗਏ ਤੋਂ ਕੋਈ ਪਾਠ ਕਰਾ ਕੇ ਰਾਜੀ ਨਹੀਂ। ਪਰ ਇਹ ਇਨਸਾਨ ਨੂੰ ਕੋਈ ਪਤਾ ਨਹੀਂ ਲੱਗਿਆ।
ਅੱਜ ਜਿਹੜੀਆਂ ਉੱਥੋਂ ਪੋਥੀਆਂ ਲਿਆਂਦੀਆਂ, ਉਹ ਵੀ ਬੜੀ ਮਤਲਬ ਕਿ ਭੈੜੇ ਜਿਹੇ ਕਮਰੇ 'ਚ ਰੱਖੀ ਬੈਠਾ ਸੀਗਾ।
ਹਾਂਜੀ, ਉਹ ਤਾਂ ਹੁਣ ਤੁਹਾਨੂੰ ਪਤਾ ਸੀ, ਉਦੋਂ ਹੈ ਨਹੀਂ ਸੀਗੇ ਪੋਸਟ।
ਵੀਡੀਓ ਲਈ ਫਿਰਦਾ ਸੀਗਾ ਉਹ ਵੀ।
ਠੀਕ ਹੈ ਜੀ। ਹਾਂਜੀ, ਇਹਦਾ ਮਰਜ਼ਾਦਾ ਹੀ ਹੈ ਨਹੀਂ ਕੋਈ। ਇਹਨੂੰ ਮਹਾਰਾਜ ਬਾਰੇ ਗਿਆਨ ਹੀ ਨਹੀਂਗਾ ਅਸਲ ਤਾਂ ਮਹਾਰਾਜ ਦੇ ਮਾਰੇ ਨਾ ਇਹਨੂੰ ਗਿਆਨ ਹੀ ਨਹੀਂਗਾ। ਉੱਥੇ ਪਰਮੇਸ਼ਰ ਦਾ ਥਾਨ ਮੰਨ ਹੀ ਨਹੀਂ ਰਿਹਾ।
ਜਦੋਂ ਇੰਨੇ ਚਿਰ ਦੀ ਬੇਅਦਬੀ ਕਰ ਰਿਹਾ ਉਹ ਬੰਦਾ, ਨਗਰ ਨੇ ਦੇਖੋ ਗੁਰੂ ਸਾਹਿਬ ਸਭ ਦੇ ਸਾਂਝੇ ਆ ਨਾ, ਉਹਦੀ ਕੋਈ ਸ਼ਿਕਾਇਤ ਕਰਨ, ਲਿਖਤੀ ਰੂਪ ਕੋਈ ਸ਼ਿਕਾਇਤ ਕਰਨੀ ਚਾਹੀਦੀ ਸ਼੍ਰੋਮਣੀ ਕਮੇਟੀ ਨੂੰ, ਕਿਉਂ ਨਹੀਂ ਕਰੀ ਪਿੰਡ ਵਾਲਿਆਂ ਨੇ? ਪਿੰਡ ਵਾਲਿਆਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਸੀ, ਜ਼ਿੰਮੇਵਾਰ ਬੰਦੇ ਆ, ਕਮੇਟੀ ਵਾਲੇ ਕੋਈ ਵੀ ਹੈ ਜੋ ਬੇਅਦਬੀ ਕਰ ਰਿਹਾ ਤਾਂ।
ਤੁਸੀਂ ਦੂਜੇ ਨਗਰ ਤੋਂ ਆਏ ਹੋ?
ਹਾਂ, ਅਸੀਂ ਦੂਜੇ ਨਗਰ ਤੋਂ ਆਏ, ਧੂਲਕੋਟ ਤੋਂ ਆਏ ਹਾਂ।
ਅੱਛਾ।
ਕਿਉਂ ਨਹੀਂ ਸ਼ਿਕਾਇਤ ਕੀਤੀ? ਸਾਰੀ ਸੰਗਤ ਨੂੰ ਪਤਾ, ਗੁਰੂ ਗੁਰੂ ਦੀ ਗੱਲ ਆ ਨਾ। ਜਦੋਂ ਵੀਹ ਸਾਲ ਦੀ ਬੇਅਦਬੀ ਕਰ ਰਿਹਾ ਬੰਦਾ, ਉਹ ਕਿਉਂ ਨਹੀਂ ਸ਼ਿਕਾਇਤ ਕੀਤੀ ਉਹਦੀ ਕਿਸੇ ਨੇ? ਮੇਰਾ ਸਵਾਲ ਹੈ ਨਗਰ ਵਾਲਿਆਂ ਨੂੰ।
ਹਾਂਜੀ, ਇਹਦੇ ਇਹਦੇ ਨਾਲ ਸਵਾਲ ਉੱਠਿਆ ਤੁਹਾਡੇ ਪਿੰਡ ਤੇ, ਉਹ ਕਹਿੰਦੇ ਕਿ ਪਹਿਲਾਂ ਵੀਹ ਸਾਲ ਹੋ ਗਏ, ਤੀਹ ਸਾਲ ਹੋ ਗਏ।
ਇੱਕ ਬੰਦਾ ਕੋਈ ਅੱਗੇ ਉਹਨੂੰ ਤਿਆਰ ਹੀ ਨਹੀਂ ਸੀਗਾ ਜੀ।
ਅੱਛਾ, ਡਰਦੇ ਸੀਗੇ?
ਉਹ ਕੁਛ ਕਿਵੇਂ ਸਮਝ ਲਓ ਜੀ, ਹੁਣ ਸਾਰਿਆਂ ਨੂੰ ਪਤਾ ਲੱਗਾ, ਸਾਰੇ ਮੂਹਰੇ ਅੱਗੇ ਗਏ ਜੀ।
ਅੱਛਾ।
ਇਹ ਗੱਲ ਬਾਹਰ ਆ ਗਈ ਸਾਰੀ।
ਇੱਕੋ ਗੱਲ ਤੇ ਲੋਕ ਅੜੇ ਸੀ ਜੀ, ਜੋ ਕਰੂਗਾ ਜੋ ਭਰੂਗਾ। ਮੈਂ ਬਹੁਤ ਰੌਲਾ ਪਾਉਂਦਾ ਰਿਹਾ, ਬਹੁਤ ਹੀ ਜ਼ਿਆਦਾ ਰੌਲਾ ਪਾਇਆ ਵੀ ਜਿੰਨੀਆਂ ਕਿ ਇਹਨੇ ਬੇਅਦਬੀਆਂ ਕੀਤੀਆਂ। ਮੈਂ ਰੌਲਾ ਪਾਉਂਦਾ ਸੀ ਤੇ ਮੈਨੂੰ ਇਹ ਗੱਲ ਦਾ ਜਵਾਬ ਮਿਲਦਾ ਸੀ ਪਿੰਡ ਦੇ ਵਿੱਚੋਂ, ਉਹ ਯਾਰ ਜੋ ਕਰੂਗਾ ਉਹ ਭਰੂਗਾ। ਸਾਥ ਨਹੀਂ ਦਿੱਤਾ ਜੀ ਕਿਸੇ ਨੇ। ਮੈਂ ਇਕੱਲਾ ਸਾ ਗਰੀਬ ਆਦਮੀ, ਦਿਹਾੜੀ ਕਰਨ ਵਾਲਾ, ਮੇਰੀ ਕੋਈ ਪੇਸ਼ੀ ਨਹੀਂ।
ਘਰੇ ਪਾਣੀ ਵਾੜਦਾ ਜਾਂ ਛੱਪੜੀ ਸੀ ਸਾਡੀ ਬਹੁਤ ਵੱਡੀ ਇੱਥੇ।
ਅੱਛਾ।
ਮਿੱਟੀ ਪਾ ਛੱਪੜ ਦਾ ਅੱਧਾ ਰੋਕ ਲਿਆ ਜੀ, ਅੱਧੀ ਛੱਪੜੀ ਰੋਕ ਲਈ, ਪੱਠੇ ਵੀ ਦਾ ਪਸ਼ੂ ਵਾਸਤੇ ਜੀ।
ਤੇ ਕਬਜ਼ਾ ਕਰੀ ਬੈਠਾ।
ਤੇ ਇਹਨਾਂ ਗਰੀਬਾਂ ਦੇ ਕਹਿੰਦਾ ਘਰੇ ਪਾਣੀ ਵਾੜਨ ਜੀ, ਗੰਦਾ ਪਾਣੀ।
ਅੱਛਾ।
ਹਾਂਜੀ, ਜਿਵੇਂ ਨਾਲ ਕੰਧ ਤੇ ਪੂਰੀ ਛੱਪੜੀ ਭਰੀ ਹੈ।
ਪਾਇਆ, ਪਰ ਜਦੋਂ ਡੀਸੀ ਸਾਹਿਬ ਕੋਲ ਪੇਸ਼ ਹੋਏ ਫੇਰ ਇਹਨੇ ਜਾ ਕੇ ਉਹ ਹੱਲ ਕਰਵਾਇਆ।
ਲੜਦਾ ਵੇਖਿਆ ਇਹਨਾਂ ਨਾਲ।
ਇਹ ਹੈ ਤੁਹਾਡੇ ਨਗਰ ਦਾ ਹੈ?
ਹਾਂ, ਸਾਂਝਾ ਹੀ ਹੈ ਇਹ।
ਨਹੀਂ ਨਹੀਂ, ਇਹ ਹੈ ਕਿੱਥੋਂ ਦਾ? ਪਾਸਿਓ ਆ ਕੇ ਬਸ?
ਜਿਹੜਾ ਮਨ ਸੀ ਨਾ, ਉਹ ਇਹ ਉਹਨਾਂ ਦਾ ਕੋਈ ਨਾ ਮਤਲਬ ਵੀ ਦੋਤਾ ਹੈ।
ਅੱਛਾ।
ਇਸ ਜਗ੍ਹਾ ਆ ਨੰਬਰਦਾਰ ਨੂੰ ਵੱਧ ਪਤਾ ਇਸ ਗੱਲ ਦਾ।
ਇਹਨਾਂ ਨੂੰ ਪਤਾ ਹੀ ਸਹੀ।
ਹਾਂਜੀ ਬਾਪੂ ਜੀ।
ਇਹਦਾ ਪਿੰਡ ਹੈ ਜੀ ਸੇਖੂ।
ਸੇਖੂ ਹਾਂ, ਗਿੱਦੜਬਾਹਾ ਕੋਲੇ?
ਨਹੀਂ, ਪੱਕੇ ਕੋਲੇ ਸੇਖੂ।
ਅੱਛਾ।
ਰਾਮਾ ਮੰਡੀ ਦੇ ਉਹਦੇ।
ਅੱਛਾ।
ਉੱਥੋਂ ਦਾ।
ਅੱਛਾ।
ਇਹ ਥੋੜਾ ਦੋਤਾ ਵੀ ਨਹੀਂਗਾ।
ਹੂੰ।
ਦੋਤਾ ਦਾ ਬ- ਬਣ ਗਿਆ। ਜਿਹੜੀ ਇਹਦੀ ਮਾਈ ਸੀ, ਉਹ ਇੱਕ ਇੱਥੇ ਪਹਿਲਾਂ ਵਰਤਦੀ ਹੁੰਦੀ ਸੀ ਬੁੜੀ।
ਹੂੰ। ਹੂੰ।
ਵੱਡੇ ਸੰਤਾਂ ਦੀ ਭਰਜਾਈ ਸੀ, ਤੇ ਵਿਧਵਾ ਹੋਈ ਸੀ। ਉਹਨੂੰ ਉਹਦੇ ਵਾਰਸ ਆ ਗਏ।
ਹੂੰ।
ਤੇ ਜਿਹੜਾ ਮਹੰਤ ਸੀਗਾ ਉਹਦਾ ਦਿਓਰ ਲੱਗਦਾ ਸੀ, ਉਹਦਾ ਭਰਾ ਮਰ ਗਿਆ ਸੀ, ਵਿਧਵਾ ਹੋ ਗਈ।
ਹੂੰ।
ਤੇ ਫਿਰ ਜਦੋਂ ਉਹਨੂੰ ਆਖਣ ਲੱਗੇ ਵੀ ਇਹ ਤੈਨੂੰ ਰੋਟੀ ਦੇ, ਉਹਨੇ ਮੈਂ ਗ੍ਰਸਤਾ ਨਹੀਂ ਪੈਂਦਾ, ਮੈਂ ਇਹ ਕੁਛ ਕਰਨਾ ਨਹੀਂ। ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਹੋ ਗਈਆਂ ਡੇਰੇ, ਉਹਨੇ ਜਵਾਬ ਦਿੱਤਾ।
ਹੂੰ।
ਉਹ ਉਹਦੇ ਵੀ ਤੂੰ ਨਾ ਕਰ, ਐਡਾ ਐਡਾ ਧੱਕਾ ਲੱਗਾ।
ਹੂੰ।
ਉਹਦਾ ਸਾਡੇ ਵਰਗੀ ਬਰਤਰੀ ਹੋ ਕੇ ਰੋਟੀ ਖਾ ਸਕਦੀ ਹੈ, ਹੋਰ ਸਾਡੇ ਕੋਲ ਕੁਛ।
ਅੱਛਾ।
ਉਹ ਮਾਈ ਦੀ ਮੈਨੂੰ ਮੈਨੂੰ ਮਨਜ਼ੂਰ ਹੈ।
ਉਹ ਰਹਿ ਪਈ। ਉਹਦੀ ਭੈਣ ਸੀ ਜਿਹੜੀ ਇਹਦੀ ਨਾਨੀ ਸੀ, ਉਹ ਮਰ ਗਈ ਇਹਦੀ ਮਾਂ ਨੂੰ ਜਨਮ ਦੇ ਕੇ।
ਹੂੰ।
ਉਹ ਫਿਰ ਬਾਈ ਇੱਥੇ ਚੱਕ ਲਈ ਉਹਨੇ ਕੁੜੀ ਜਿਹੜੀ ਇਹਦੀ ਮਾਂ ਸੀ, ਪਾਲ ਕੇ ਬਟਿਆਰ ਕਰਕੇ ਇੱਥੇ ਵਿਆਹੀ ਵਰੀ ਹੈ। ਇਹ ਆਏ ਦੋ ਤਾਂ ਬਣ ਗਿਆ ਇੱਥੋਂ ਦਾ ਇਹ।
ਅੱਛਾ।
ਤੇ ਸਿੱਧ ਇਹਦੇ ਜੇ ਜੇ ਗੁਣ ਭਾਲੀਏ ਤਾਂ ਇੱਕ ਵੀ ਨਹੀਂ, ਇੱਕ ਵੀ ਹੈ ਨਹੀਂ ਗਾ ਸਾਨੂੰ ਸੱਤਾ।
ਇੱਕ ਵੀ ਗੁਣ ਨਹੀਂ ਹੈਗਾ? ਤੁਹਾਡੀ ਬਾਪੂ ਕਿੰਨੀ ਉਮਰ ਹੋ ਗਈ ਆ?
ਮੇਰੀ ਉਮਰ ਨੱਬੇ ਸਾਲ ਦੀ ਆ ਹੁਣ।
ਤੇ ਤੁਸੀਂ ਇਹਨੂੰ ਫਿਰ ਕੋਈ ਚਾਲੀ ਪੰਜਾਹ ਸਾਲ ਤੋਂ ਦੇਖਦੇ ਹੋਗੇ, ਇਹਦਾ ਕੋਈ ਵੀ ਗੁਣ ਨਹੀਂ?
ਮੈਂ ਤਾਂ ਦੇਖੀ ਯਾਰ, ਮੈਂ ਤੁਹਾਨੂੰ ਆਖਿਆ ਵੀ ਇੱਕ ਵੀ ਗੁਣ ਨਹੀਂ, ਇੱਕੋ ਗੱਲਾਂ ਗੁਣ ਹੈ ਵੀ ਇਹ ਸੱਪ ਵਾਲੇ ਸੱਪ ਦਾ ਇਲਾਜ ਕਰਦਾ ਜਿਹੜੇ ਲੜ ਗਏ ਬੰਦੇ ਦੇ, ਉਹ ਵੀ ਹੁਣ ਬਾਹਰ ਖੋਲ੍ਹਣੋਂ ਹਟ ਗਿਆ।
ਉਹਦਾ ਹੋਊਗਾ ਬਣਾ ਰੱਖਿਆ ਜੀ, ਆਂਦਾ ਜਿਹਦੇ ਸੱਪ ਲੜ ਗਿਆ ਮੈਂ ਦਵਾਈ ਨਹੀਂ ਦੇਣੀ।
ਅੱਛਾ।
ਇਹ ਲੋਕਾਂ ਨੂੰ ਡਰਾਵਾ ਦਿੰਦਾ, ਜੇ ਸੱਪ ਲੜ ਗਿਆ ਮੈਂ ਦਵਾਈ ਨਹੀਂ ਦੇਣੀ, ਆਂਦਾ ਮੇਰੇ ਡੇਰੇ ਨਹੀਂ ਆਉਂਦੇ, ਮੇਰੇ ਕਹੇ 'ਚ ਨਹੀਂ ਜਾ।
ਉਹ ਪੈਠਾ ਬਾਈ ਦੇ ਘਰੇ ਇੱਕ ਮੁੰਡਾ ਬੜੇ ਸੱਪ ਲੜ ਗਿਆ, ਬਾਹਰ ਨਾ ਖੋਲਿਆ, ਮੈਂ ਨਾ ਬਾਹਰ ਮੂਹਰੇ ਆ ਤੇ ਮੈਂ ਉੱਠ ਕੇ ਉਹ ਗਿਆ ਵੀ ਕਿਉਂ ਰੌਲਾ ਪਾਈ ਜਾਂਦੇ ਆ। ਉਹ ਮੁੰਡੇ ਮੈਨੂੰ ਆਂਹਦੇ ਬਾਈ ਸਾਡੇ ਮੁੰਡੇ ਦੇ ਸੱਪ ਲੜ ਗਿਆ ਤੇ ਬਾਹਰ ਨਹੀਂ ਖੋਲਦਾ। ਫਿਰ ਮੈਂ ਇਹਦੇ ਕੋਲੇ ਲੈ ਗਿਆ ਬਾਈ ਕੋਲੇ, ਇਹਦੇ ਕੋਲੇ ਦਵਾਈ ਬੂਟੀ ਸੀ, ਇਹਨੇ ਵਿਚਾਰੇ ਦੇ ਕਰਮ ਵਾਲੇ ਦੇ ਬੱਚਾ ਬਚਾਤਾ ਇਹਨੇ ਬਾਹਰ ਨਹੀਂ ਖੋਲਿਆ।
ਜੀ। ਜੀ ਸਰਪੰਚ ਸਾਹਿਬ, ਤੁਸੀਂ ਮੌਜੂਦਾ ਸਰਪੰਚ ਹੋ ਇਸ ਪਿੰਡ ਦੇ?
ਹਾਂਜੀ, ਮੇਰੀ ਨੌ ਰਾਣੀ ਹੈ ਜੀ।
ਅੱਛਾ।
ਹਾਂਜੀ, ਮੈਂ ਨੰਬਰਦਾਰ ਖੁਦ ਆਪ।
ਅੱਛਾ।
ਹਾਂਜੀ।
ਪਰ ਇਹ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਪਿੰਡ ਦਾ ਤਾਂ ਬੜਾ ਵੱਡਾ ਨਾਂ ਪੱਧਰ ਤੇ।
ਵੇਖੋ ਜੀ, ਸਾਡੇ ਪਿੰਡ ਨੂੰ ਇਸ ਬੰਦੇ ਨੇ ਕਲੰਕ ਲਾਤਾ।
ਅੱਛਾ।
ਬਹੁਤ ਹੀ ਮੰਦਭਾਗੀ ਹੈ ਜੀ ਜਿਹੜੀ ਇਹਨੇ ਕੀਤੀ।
ਹੂੰ।
ਅਸੀਂ ਸੰਗਤ ਤੋਂ ਮਾਫੀ ਮੰਗਦੇ ਹਾਂ ਵੀ ਸੰਗਤ ਸਾਨੂੰ ਮਾਫ ਕਰੇ ਵੀ ਇਹ ਘਟਨਾ ਜਿਹੜੀ ਬਹੁਤ ਹੀ ਨਿੰਦਰਯੋਗ ਹੈ।
ਹੂੰ। ਹੂੰ। ਹੂੰ।
ਮਹੰਤ ਜਿਹੜਾ ਇਹਨੇ ਚਲੋ ਡੇਰੇਵਾਦ ਨੂੰ ਬਹੁਤ ਚਿਰ ਦੇ ਡੇਰੇ ਨੂੰ ਪਹਿਲਾਂ ਮੰਨਦੇ ਵੀ ਸੀ, ਪਰ ਜਦੋਂ ਦਾ ਇਹਨੇ ਬੇਅਦਬੀ ਕਰਨ ਲੱਗ ਪਿਆ, ਪੋਲੀਟੀਕਲ ਪਾਰਟੀ ਦੇ ਵਿੱਚ ਬੰਦੇ ਆ, ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਹੈ, ਜਿਹੜਾ ਇਹ ਕਰੀ ਜਾਂਦਾ ਸੀ ਪੋਲੀਟੀਕਲ ਕਰਕੇ ਬੰਦ ਸੀ, ਇਹ ਕੋਈ ਬੋਲ ਨਹੀਂ ਰਿਹਾ ਸੀ। ਅੱਜ ਇਹਦੀ ਗਲਤੀ ਦਾ ਜਦੋਂ ਬੇਅਦਬੀ ਕੀਤੀ ਪਤਾ ਲੱਗ ਗਿਆ, ਸੰਗਤ ਫਿਰ ਉੱਠ ਖੜੀ ਜੀ।
ਹੂੰ। ਤੁਹਾਡੇ ਪਿੰਡ ਦਾ ਐਸਜੀਪੀਸੀ ਮੈਂਬਰ ਵੀ ਆ ਤੇ ਪਰ ਇਹਦੇ ਕਰਕੇ ਚੁੱਪ ਕਿਉਂ ਹੋ ਜਾਂਦੇ ਸਾਰੇ? ਨਹੀਂ ਨਹੀਂ, ਗੱਲ ਕਲੀਅਰ ਹੋਣੀ ਚਾਹੀਦੀ ਆ, ਮਤਲਬ ਤੁਹਾਨੂੰ ਲੱਗਦਾ ਨਹੀਂਗਾ ਕਿ ਸੰਸ- ਹਾਂਜੀ।
ਜੀ, ਮੈਂ ਦੱਸਦਾ ਜੀ, ਵੋਟਾਂ ਦਾ ਨਹੀਂ ਜੀ, ਜਹੇਦਾਰ ਛੱਪੜ 'ਚ ਮਿੱਟੀ ਪਾ ਕੇ ਇੱਥੇ ਹਾਲ ਬਣਾਉਂਦਾ ਸੀ, ਸ਼ਾਇਦ ਕੁਝ ਬਣਾਉਂਦਾ ਸੀ ਨਾ, ਇਹਨਾਂ ਨੂੰ ਪਤਾ ਹੈ। ਇਹ ਉਹਨੂੰ ਆਂਦਾ ਤੇਰਾ ਭਰਾ ਮਰ ਜੂ, ਆਏ ਆ ਬੁੜੀਆਂ ਨੂੰ ਹੁੰਦਾ ਹੈ ਵੀ ਡੇਰੇ ਨਾਲ ਮੱਥਾ ਲਾਉਣਾ। ਉਹਦਾ ਥੋੜੇ ਚਿਰ ਬਾਅਦ ਭਰਾ ਮਰ ਗਿਆ ਜੀ, ਲੋਕ ਇਸ ਗੱਲ ਤੋਂ ਡਰਨ ਲੱਗ ਗਏ ਜੀ। ਸੱਚ ਗੱਲ ਆ, ਸਾਰੇ ਖੜੇ ਆ। ਇਹ ਡਰਾਵਾ ਦਿੰਦਾ ਹੁੰਦਾ ਸੀ ਵੀ ਇੱਥੇ ਡੇਰੇ ਨਾਲ ਮੱਥਾ ਲਾਊ, ਉਹਦਾ ਰਹਿਣਾ ਨਹੀਂ, ਕੁਛ ਐ ਨਹੀਂ ਰਹਿਣਾ। ਉਹ ਨਹੀਂ, ਇਹ ਡਰਾਵਾ ਤਾਂ ਦਿੰਦਾ ਹੁੰਦਾ ਨਹੀਂ, ਇਹ ਡਰਾਵਾ ਤਾਂ ਦਿੰਦਾ।
ਜਿਹੜਾ ਇਸ ਇੱਕ ਹੀ ਮਰਿਆ ਆਪਣੇ ਪਿੰਡ 'ਚ? ਕਿੰਨੀ ਦੁਨੀਆ ਮਰੀ ਹੈ ਇਸ ਪਿੰਡ 'ਚ?
ਰਾਜਨੀਤੀ ਹੈ ਜੀ।
ਸਾਰੀ ਰਾਜਨੀਤੀ ਆ, ਹੋਰ ਇੱਥੇ ਕੌਣੀ ਪਿੰਡ 'ਚ ਕੋਈ ਨਹੀਂ ਇੰਨੀ ਰਾਜਨੀਤੀ ਦੋਦੇ ਵਿੱਚ ਵੀ ਇੰਨੀ ਹੋਣੀਗੀ। ਤੁਸੀਂ ਕੈਮਰਾਮੈਨ ਆ, ਡੇਲੀ ਰਿਪੋਰਟ ਲੈਂਦੇ ਆ, ਕੌਣੀ ਪਿੰਡ ਦੀ ਪਹਿਲੇ ਨੰਬਰ ਤੇ ਸਿਆਸਤ ਚੱਲ ਰਹੀ ਹੈ।
ਜਹੇਦਾਰ ਜੀ ਇਹਦੇ ਨਾਲ ਲੜਦੇ ਸੀਗੇ, ਮਿੱਟੀ ਪਾਉਂਦੇ ਸੀ, ਜਹੇਦਾਰ ਲੜਦੇ ਸੀ ਇਹਦੇ ਨਾਲ।
ਹਾਂ।
ਜਿਹੜੇ ਘਟੀਆ ਇਨਸਾਨ ਸੀ ਨਾ, ਗੜਾਸੇ ਲੈ ਕੇ ਆ ਜਾਂਦੇ ਸੀਗੇ।
ਆਹ ਸੁਣ ਲਓ।
ਜਹੇਦਾਰ ਨਾਲ ਨਾ ਲੋਕ ਲੜਨ ਵਾਸਤੇ ਗੜਾਸੇ ਲੈ ਕੇ ਆ ਜਾਂਦੇ, ਮਹੰਤ ਨਾਲ ਖੜਦੇ ਇਹਦੇ ਹੱਕ 'ਚ ਖੜਦੇ ਕੁਛ ਬੰਦੇ ਘਟੀਆ ਇਨਸਾਨ।
ਇਹਦੇ ਇਹਦੇ ਹੱਕ 'ਚ ਖੜਦੇ ਸੀ। ਅੱਛਾ।
ਉਹ ਜਹੇਦਾਰ ਪਛਾਣ ਹਟ ਗਿਆ, ਉਦੋਂ ਉਹਦੇ ਘਰ ਦੇ ਲੜਨ ਲੱਗ ਪਏ ਉਹਦੇ ਵੀ ਤੂੰ ਡੇਰੇ ਨਾਲ ਕਿਉਂ ਜਾ ਕੇ ਲੜਦਾ ਹੈ? ਉਹ ਛੱਪੜ ਨੂੰ ਸਾਫ਼ ਕਰਨ ਤੇ ਬਹੁਤ ਕੋਸ਼ਿਸ਼ ਕਰੀ ਆ ਉਹਨੇ, ਪਰ ਉਹ ਫਿਰ ਉਹ ਵੀ ਪਛਾਣ ਹਟ ਗਿਆ ਵੀ ਆਪਾਂ ਕੀ ਲੈਣਾ।
ਸ਼੍ਰੋਮਣੀ ਕਮੇਟੀ ਸਾਡਾ ਮੈਂਬਰ ਆ ਜਿਹੜਾ, ਕੋਈ ਐ ਨਹੀਂ ਵੀ ਉਹ ਇਹ ਉਹਦੇ ਧਿਆਨ 'ਚ ਧਿਆਨ ਸੀ ਵੀ ਇਹ ਨਹੀਂ ਵੀ ਕੋਈ ਗੱਲ, ਜਿਵੇਂ ਬਾਈ ਜੀ ਦੱਸ ਰਿਹਾ ਵੀ ਜਿਵੇਂ ਦੂਜੀਆਂ ਪਾਰਟੀਆਂ ਵਾਲੇ ਜਥੇਦਾਰ ਨੂੰ ਦਬਾਉਣਾ ਚਾਹੁੰਦੇ ਸੀ, ਜਥੇਦਾਰ ਦੇ ਹਾਂ ਹਾਂ ਸਿਆਸਤ ਹੋ ਗਈ, ਸਰਕਾਰ ਬਦਲ ਗਈ।
ਅਸੀਂ ਨਾ ਗਵਾਹ ਇਸੇ ਟਾਈਮ ਮੌਜੂਦਾ ਖੜੇ, ਇੱਕ ਤਾਂ ਮੈਂ ਖੜਾ, ਇੱਕ ਉਹ ਖਾਲਸਾ ਜੀ ਖੜੇ ਜਿਹੜੇ ਤੁਹਾਡੇ ਨਾਲ ਇੰਟਰਵਿਊ ਦੇ ਰਹੇ ਸੀ।
ਜਥੇਦਾਰ ਇੱਕ ਮਿੰਟ।
ਹਾਂ।
ਉਹਨਾਂ ਨੇ ਬਾਰਾਂ ਦੇ ਇੱਕ ਦੇ ਵਿੱਚ ਦੱਸਿਆ ਜਹੇਦਾਰ ਨੂੰ ਫੋਨ ਤੇ, ਤੇ ਉਸ ਤੋਂ ਬਾਅਦ ਉਹਨਾਂ ਨੇ ਅੱਗੋਂ ਜਵਾਬ ਦਿੱਤਾ ਜੀ ਅਸੀਂ ਹੈਗੇ ਬਾਦਲ ਪਿੰਡ। ਠੀਕ ਹੈ, ਮੈਂ ਸ਼ਾਮ ਨੂੰ ਪੁੱਛਦਾ ਸੱਤ ਵਜੇ ਵੀ ਤੁਹਾਨੂੰ ਤੁਸੀਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ, ਤੁਹਾਨੂੰ ਗੁਰੂ ਘਰ ਤੋਂ ਫੋਨ ਆਇਆ ਕਮੇਟੀ ਵਾਲਿਆਂ ਦਾ, ਮੈਨੇਜਰ ਸਾਹਿਬ ਦਾ ਜਾਂ ਕਿਸੇ ਹੋਰ ਮੈਂਬਰ ਦਾ? ਕਹਿੰਦਾ ਮੈਨੂੰ ਗੱਲ ਦਾ ਹੀ ਨਹੀਂ ਪਤਾਗਾ। ਤੁਸੀਂ ਵੇਖੋ, ਉਹ ਬੰਦੇ ਨੇ, ਖਾਸੇ ਬੰਦੇ ਨੇ ਫੋਨ ਤੇ ਦੱਸਿਆ ਉਹਨੂੰ ਬਾਰਾਂ ਵਜੇ, ਤੇ ਮੈਨੂੰ ਸੱਤ ਘੰਟਿਆਂ ਬਾਅਦ ਕਹਿੰਦਾ ਮੈਨੂੰ ਗੱਲ ਦਾ ਹੀ ਨਹੀਂ ਪਤਾਗਾ। ਆਹ ਹੁਣ ਸਿਆਸਤ ਆ ਸਾਰੀ।
ਉਹ ਤਾਂ ਵਾਸਤੂ ਸ਼ਾਸਤਰ ਨੂੰ ਮੰਨਦਾ ਜੀ ਜਿਹੜਾ ਕਮੇਟੀ ਦਾ ਮੈਂਬਰ ਹੈ।
ਚਲੋ ਚਲੋ ਨਿਬੜ ਗਿਆ। ਤੇ ਫਿਰ ਤੁਹਾਡੇ ਪਿੰਡ ਦਾ ਸਿਸਟਮ ਹੀ ਐਂ ਚੱਲੀ ਜਾਂਦਾ ਤੇ ਫਿਰ ਚੱਲੂਗੀ।
ਜਿਨ੍ਹਾਂ ਨੇ ਸਾਨੂੰ ਮੱਤ ਦੇਣੀ ਆ, ਉਹ ਤਾਂ ਵਾਸਤੂ ਸ਼ਾਸਤਰ ਨੂੰ ਮੰਨਦੇ ਆ।
ਸਾਰੀਆਂ ਗੱਲਾਂ ਨੂੰ ਛੱਡੋ ਜੀ, ਅਸੀਂ ਤਾਂ ਸੰਗਤ ਤੋਂ ਮਾਫੀ ਮੰਗਦੇ ਹਾਂ ਵੀ ਸਾਨੂੰ ਮਾਫ ਕੀਤਾ ਜਾਵੇ।
ਨਹੀਂ, ਇੱਕ ਗੱਲ ਹਾਂ, ਨਹੀਂ ਚਲੋ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਸਲੂਨ ਸੀਗਾ।
ਇੱਕ ਉੱਥੇ ਤੁਹਾਡਾ ਨਾਂ ਲੈ ਕੇ ਆਇਆ ਗ੍ਰੰਥੀ ਸਿੰਘ, ਤੁਹਾਡਾ ਨਾਂ ਲੈ ਕੇ ਆਇਆ ਸ਼ਾਇਦ।
ਹਾਂਜੀ ਹਾਂਜੀ, ਮੇਰਾ ਨਾਮ ਕਮਲਜੀਤ ਸਿੰਘ।
ਚਲੋ ਅ, ਉਹਨੇ ਅਮਰਜੀਤ ਰਿਆ, ਕਮਲਜੀਤ ਲਿਆ, ਉਹਨੇ ਤਰੀਕੇ ਦੇ ਨਾਲ ਮਤਲਬ ਕਿ ਗੱਲ ਪਾ ਲਈ ਜੇ ਤੁਹਾਡੇ ਸਰ ਤੇ। ਤੁਹਾਡਾ ਸਾਰਾ ਪਿੰਡ ਇਹੀ ਸਮਝਦਾ ਕਿ ਉਥੋਂ ਦਾ ਗ੍ਰੰਥੀ ਜਿਹੜਾ ਉਹ ਕਮਲਜੀਤ ਸੀਗਾ, ਸ਼ਾਇਦ ਉਹਦਾ ਨਾਂ ਲੈ ਕੇ ਆਇਆ ਤੇ ਗੁਰੂਸਰ ਗੁਰਦੁਆਰੇ ਦਾ ਲਿਆ।
ਹਾਂਜੀ।
ਇਹੋ ਜਿਹੀ ਕਰਤੂਤ ਉਹਨੇ ਕੀਤੀ, ਅਭੀ ਨਾ ਵੀ ਹੋ ਜੇ ਨੁਕਸਾਨ ਤੁਹਾਡਾ ਹੋ ਸਕਦਾ। ਕਿਉਂਕਿ ਬਾਹਰਲੇ ਬੰਦੇ ਨੂੰ ਕੀ ਪਤਾ ਵੀ ਕੌਣ ਹੈ ਕੌਣ ਨਹੀਂ।
ਉਹ ਤਾਂ ਹਾਂਜੀ, ਨਹੀਂ ਉਹ ਸਾਹਮਣੇ ਫੋਟੋ ਆ ਗਈ ਜੀ।
ਹਾਂ ਚਲੋ ਉਹ ਤਾਂ ਆ ਗਿਆ।
ਉਹ ਆਪਾਂ ਦੱਸਣਾ ਚਾਹੁੰਦੇ ਹਾਂ ਵੀ ਗੁਰੂ ਸਰ ਗੁਰਦੁਆਰੇ ਦੀ ਸਾਹਿਬ ਦੀ ਸੇਵਾ, ਉਹ ਮੇਰਾ ਨਾਮ ਕਮਲਜੀਤ ਸਿੰਘ ਵੀ ਆਪਾਂ ਸੇਵਾ ਕਰਦੇ ਹਾਂ ਇੱਥੇ।
ਅੱਛਾ।
ਉਹਦਾ ਡੇਰਾ ਵੱਖਰਾ ਵੀ ਉਹ ਆਪਦੇ ਡੇਰੇ ਦੀ ਕਰਦਾ ਜੀ। ਗੁਰੂ ਦਾ ਸਰੂਪ ਉੱਥੋਂ ਲੈ ਕੇ ਗਿਆ ਡੇਰੇ ਵਿੱਚੋਂ, ਉਹ ਕੈਂਟ ਤੇ ਲੈ ਕੇ ਗਿਆ ਵੀ ਕਿਵੇਂ ਵੀ ਉਹ ਸਾਹਮਣੇ ਹੈ ਸਾਰੇ ਜੀ।
ਹੂੰ ਹੂੰ
ਤੇ ਆਪਣਾ ਇੱਥੇ ਸੇਵਾ ਹੈ, ਮੇਰਾ ਨਾਮ ਕਮਲਜੀਤ ਸਿੰਘ ਹੈ, ਪਿੰਡ ਵੀ ਆਪਣਾ ਹੀ।
ਪਰ ਇੱਕ ਗੱਲ ਉਹਨੇ ਅ, ਵੇਖੋ ਝੂਠ ਕਿੰਨਾ ਜਚਾ ਕੇ ਬੋਲਿਆ। ਪਹਿਲਾਂ ਤਾਂ ਉਹਨੇ ਡੇਰੇ ਦਾ ਝੂਠ ਬੋਲਿਆ ਵੀ ਗੁਰੂ ਘਰ ਦਾ ਨਾਂ ਲਿਆ, ਫਿਰ ਨਾਂ ਦਾ ਝੂਠ ਬੋਲਿਆ, ਫਿਰ ਹੋਰ ਵੀ ਬੜੀਆਂ ਚੀਜ਼ਾਂ ਤੇ ਝੂਠ ਬੋਲ ਰਿਹਾ ਉਹ।
ਉਹ ਆਪਣੇ ਕਹਿ ਰਿਹਾ ਜੀ, ਪਹਿਲਾਂ ਮੈਂ ਵੀ ਤੁਸੀਂ ਜਦੋਂ ਗੱਲ ਕੀਤੀ ਨਾ ਵੀ ਪੌਲ ਸਾਹਿਬ ਕਿੱਥੋਂ ਲਈ, ਉਦੋਂ ਕਹਿੰਦੇ ਸੀ ਗਿਆਨਦਾਸ, ਉਹ ਫੇਰ ਬਾਬਾ ਧਿਆਨਦਾਸ, ਧਿਆਨਦਾਸ।
ਹਾਂ। ਪਹਿਲਾਂ ਬਾਬਾ ਬੁੱਢਾ, ਹਾਂ।
ਤੁਹਾਡੇ ਵੀਡੀਓ ਦੇ ਵਿੱਚ ਵੀ ਹੈ, ਉਹ ਜਦੋਂ ਇੰਟਰਵਿਊ ਕੱਲ ਕਰ ਰਹੇ ਸੀ ਉਹਨਾਂ ਨੇ ਦੋਤੇ ਉਦੋਂ ਹੀ ਫੋਨ ਮਾਰਿਆ।
ਹਾਂ ਮਾਰਿਆ।
ਮਾਰਿਆ ਫੋਨ।
ਤਰਸੇਮ ਮੁੰਡੇ ਨੂੰ ਲਾਇਆ।
ਹਾਂ, ਉਹ ਕਹਿੰਦਾ ਸਾਡੇ ਡੇਰੇ ਨਾਲੇ ਦਾ ਕੋਈ ਤੱਲੋਕਾਤ ਨਹੀਂਗਾ।
ਹਾਂ।
ਇਹ ਕਾਰਵਾਈ ਕਿਉਂ ਨਹੀਂ ਕਰਵਾ ਰਹੇ? ਮੈਂ ਤਾਂ ਇਹ ਗੱਲ ਕਹਿਣਾ।
ਤੁਸੀਂ ਮੰਨਦੇ ਹੋ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਆ?
ਮੈਂ ਜ- ਜਿੱਥੇ ਆਖਣਗੇ ਮੈਂ ਜਾਣ ਨੂੰ ਤਿਆਰ ਆ, ਪਹਿਲੇ ਸਾਈਨ ਮੇਰੇ।
ਪੁਲਿਸ ਕਾਰਵਾਈ ਮੰਗਦੇ ਹੋ ਕਿ ਸ਼੍ਰੋਮਣੀ ਕਮੇਟੀ ਦੀ ਕਾਰਵਾਈ?
ਹੋਣੀ ਚਾਹੀਦੀ ਹੈ, ਸਾਰੀ ਹੋਣੀ ਚਾਹੀਦੀ ਹੈ ਜੀ।
ਜੇ ਕਿਸੇ ਨੇ ਕੰਪਲੇਂਟ ਕੀਤੀ ਜਾਂ ਕਰਨਾ ਚਾਹੁੰਦੇ?
ਵੇਖੋ ਜੀ, ਜੇ ਅਸੀਂ ਅੱਜ ਇਸ ਹੱਕ ਦੇ ਨਾਲ ਲੜੇ
ਫਾਂਸੀ ਹੋਣੀ ਚਾਹੀਦੀ ਚਰਸਤੇ 'ਚ।
ਫਿਰ ਅਸੀਂ ਇੱਕ ਮਿੰਟ ਜੀ, ਵੇਖੋ ਜੇ ਅਸੀਂ ਇਸ ਹੱਕ ਦੇ ਨਾਲ ਲੜੇ ਤੇ ਫਿਰ ਅਸੀਂ ਲੜਾਂਗੇ ਕਦੋਂ?
ਆਜੋ ਮਾੜਾ ਇੱਥੇ ਆਜੋ। ਹਾਂ।
ਅਸੀਂ ਲੜਾਂਗੇ ਕਦੋਂ? ਵੇਖੋ, ਸਾਡੇ ਦਰਬਾਰ ਸਾਹਿਬ ਦੀ ਕਮੇਟੀ ਬਣੀ ਹੈ, ਸਤਕਾਰ ਸਾਡੇ ਬਹੁਤ ਵਧੀਆ ਪ੍ਰਧਾਨ ਜੀ
ਵੱਲੋਂ ਕੰਪਲੀਟ ਕਰ ਰਹੇ ਹੋ ਇਹਦੇ ਤੇ?
ਆ ਬੈਠੇ ਸਾਡੇ ਪ੍ਰਧਾਨ ਸਾਹਿਬ ਜੋ ਆਖਣਗੇ ਅਸੀਂ ਉਹਦੇ ਨਾਲ।
ਹਾਂਜੀ। ਵੈਸੇ ਬਣਦੀ ਤਾਂ ਹੈਗੀ ਆ।
ਹਾਂਜੀ ਹਾਂਜੀ ਕਰਾਂਗੇ ਕਰਾਂਗੇ, ਜ਼ਰੂਰ ਕਰਾਂਗੇ।
ਹਾਂ।
ਚਰਸਤੇ 'ਚ ਫਾਂਸੀ ਹੋਣੀ ਚਾਹੀਦੀ ਹੈ ਇਸ ਬੰਦੇ ਨੂੰ। ਲੋਕਾਂ ਨੂੰ, ਸਾਡੇ ਗ੍ਰੰਥੀਆਂ ਨੂੰ ਵੀ ਪਤਾ ਲੱਗੇ ਵੀ ਗ੍ਰੰਥੀ ਦੀ ਕੀ ਸੋਚ ਹੈ, ਕਿੱਥੇ ਅਸੀਂ ਪਾਠ ਕਰਨਾ, ਕਿੱਥੇ ਨਹੀਂ ਕਰਨਾ। ਜੇ ਕੋਈ ਕਾਰਵਾਈ ਹੋਊ ਤਾਂ ਫੇਰ ਹੀ ਸਮਝਣਗੇ ਨਾ ਗ੍ਰੰਥੀ ਵੀ, ਫੇਰ ਹੀ ਸ਼੍ਰੋਮਣੀ ਕਮੇਟੀ ਵਾਲੇ ਜਾਂ ਸਾਡੀਆਂ ਪਿੰਡਾਂ ਦੀਆਂ ਕਮੇਟੀਆਂ ਫੇਰ ਹੀ ਇਹ ਗੱਲ ਸਮਝਣੀ ਆ ਵੀ ਸਾਡੇ ਕੀ ਹਾਲਾਤ ਹੈ, ਸਾਡੇ ਗ੍ਰੰਥੀ ਦੇ ਕੀ ਹਾਲਾਤ ਹੈ। ਜਦੋਂ ਅਸੀਂ ਕਿਸੇ ਗ੍ਰੰਥੀ ਨੂੰ ਇਸ ਤੱਕ ਉਹ ਮੰਨ ਲਓ ਵੀ ਇੱਕ ਮਹਾਰਾਜ ਸਾਹਿਬ ਦੀ ਦੁਰਦਸ਼ਾ ਕਰਦਾ ਹੈ ਤੇ ਅਸੀਂ ਕੋਈ ਸਜ਼ਾ ਹੀ ਨਹੀਂ ਦਿਵਾਉਂਦੇ ਤੇ ਫਿਰ ਤਾਂ ਉਹ ਹੋਰ ਰਾਹ ਮਿਲ ਜਾਂਦਾ।
ਜਿਹੜਾ ਸਲੂਨ ਸੀਗਾ ਉਹ ਤੁਹਾਡੇ ਪਿੰਡ ਦਾ ਹੀ ਸੀਗਾ?
ਹਾਂ, ਆਪਣੇ ਟਿੱਬੀ ਤੋਂ ਮੁੰਡਾ ਜੀ ਉਹ।
ਅੱਛਾ।
ਆਪਣੇ ਕੋਲੇ ਖੜੇ ਆ।
ਬੁਲਾਇਓ ਮੁੰਡੇ ਨੂੰ। ਕੋਈ ਨਹੀਂ, ਇੱਕ ਜਣਾ ਆ ਜਾਓ, ਕੋਈ ਗੱਲ ਨਹੀਂ, ਇੱਕ ਜਣਾ ਆ ਜਾਓ।
ਜਣਾ ਆ ਜਾਓ।
ਤੁਸੀਂ ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ।
ਤੁਸੀਂ ਡੇਰੇ ਨਾਲ ਜੁੜੇ ਸੀ ਕਿ ਜਾਂ ਇੱਥੋਂ ਗੁਰੂ ਗ੍ਰੰਥ ਸਾਹਿਬ ਜਾਣ ਬਾਰੇ ਕਿਵੇਂ ਸੋਚਿਆ ਜੀ?
ਅਸੀਂ ਇੱਥੋਂ ਹੀ ਲਿਆਂਦੇ ਸੀ ਗ੍ਰੰਥ ਸਾਹਿਬ।
ਅੱਛਾ।
ਹਾਂ, ਤਾਂ ਹੀ ਅਸੀਂ ਇੱਥੇ ਹੀ ਆ ਗਏ ਤੇ ਅਸੀਂ ਤਾਂ ਹੀ ਹੈ ਕਿਹਾ ਸੀਗਾ।
ਅੱਛਾ।
ਬਸ ਤੇ ਉਹ ਬਾਬਾ ਕਹਿੰਦਾ ਹਾਥੀ ਕਰਾ ਲਓ, ਤੇ ਲੈ ਚਲਾਂਗੇ, ਆਹੀ ਗੱਲ।
ਤੁਸੀਂ ਦੱਸਿਆ ਉਹਨੂੰ ਵੀ ਨਾਈ ਦੀ ਦੁਕਾਨ ਆ ਵੀ ਅਸੀਂ ਤਾਂ ਵਾਲ ਵੂਲ ਕੱਟਣ ਵਾਲਾ ਕੰਮ ਕਰਨ ਲੱਗੇ ਆ?
ਅਸੀਂ ਤਾਂ ਆ ਕੇ ਐਂ ਕਿਹਾ ਸੀ ਵੀ ਸਲੂਨ ਖੋਲਿਆ, ਜਵਾਕਾਂ ਨੇ ਮੂਰਤ ਕਰਨੀ ਆ, ਬਸ ਆਹ ਗੱਲ ਕਹੀ ਸੀ ਆ ਕੇ, ਤੇ ਉਹ ਕਹਿੰਦਾ ਵੀ ਛੋਟਾ ਹਾਥੀ ਕਰਾ ਲਓ, ਉਹਦੇ ਤੇ ਘੇਰੇ ਸਮਾਨ ਲੈ ਚੱਲਾਂਗੇ, ਆਹੀ ਗੱਲ ਹੋਈ ਸੀ ਬਸ। ਪਰ ਅਸੀਂ ਗਲਤੀ ਮੰਨਦੇ ਜਿਹੜੀ ਸਾਥੋਂ ਹੋਈ ਸੀ, ਮਗਰ ਲਾ ਕੇ ਜਿਹੜੀ ਗਲਤੀ ਕਰ ਬੈਠੇ। ਹਾਂ, ਆਹੀ ਗੱਲ ਹੈ ਜੀ।
ਜਿਹੜਾ ਹਾਥੀ ਗੋਹੇ ਦਾ ਲਿਬੜਿਆ, ਤੁਸੀਂ ਦੇਖਿਆ ਨਹੀਂਗਾ ਕਿ ਉਹਦੇ ਚ ਗੋਹਾ ਲੱਗਿਆ ਜਾਂ ਇਹਨੇ ਕੋਈ ਦੱਸਿਆ ਨਹੀਂ ਤੁਸੀਂ ਇਹਦੀ ਮਰਜ਼ਾਦਾ ਹੁੰਦੀ, ਹੋ ਸਕਦਾ ਚਲ ਪਰਿਵਾਰ ਨੂੰ ਨਾ ਪਤਾ ਹੋਵੇ।
ਨਹੀਂ ਜੀ, ਬਸ ਦੇਖਿਆ ਤਾਂ ਨਹੀਂ ਗਿਆ, ਕਰਾ ਕੇ ਤੇ ਇਹੀ ਆਈ ਸੀ, ਪਰ ਉਹ ਕਹਿੰਦੇ ਸਾਫ਼ ਸੁਫ ਕਰ ਲਿਆ। ਸਾਨੂੰ ਤਾਂ ਆਹੀ ਪਤਾ, ਮੈਂ ਤਾਂ ਨਹੀਂ ਗਈ ਸੀ।
ਜਦੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ ਤੁਸੀਂ ਇੱਥੋਂ, ਉਦੋਂ ਕਿੰਨੇ ਜਣੇ ਸੀ ਤੁਸੀਂ?
ਉਹ ਇਹਨੂੰ ਪਤਾ ਜੀ, ਇਹ ਸੀਗੇ ਨਾਲ, ਮੈਂ ਤਾਂ ਘਰੇ।
ਆਇਓ ਮਾੜਾ ਜਿਹਾ। ਤੁਸੀਂ ਕਿੰਨੇ ਜਣੇ ਵੀਰੇ ਉਦੋਂ ਸੀਗੇ?
ਅਸੀਂ ਪੰਜ ਜਣੇ ਸੀਗੇ।
ਪੰਜ ਜਣੇ ਪੂਰੇ ਸੀਗੇ?
ਹਾਂਜੀ।
ਪਰ ਜਦੋਂ ਕੱਲ ਉੱਥੇ ਰੌਲਾ ਪਿਆ ਉਦੋਂ ਪੰਜ ਬੰਦੇ ਦਿਸੇ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਕੱਲਾ ਛੱਡ ਕੇ ਭੱਜ ਗਏ ਸਾਰੇ।
ਨਹੀਂ, ਇੱਕ ਤਾਂ ਮੇਰਾ ਦੋਤਾ ਹੀ ਸੀਗਾ ਜੀ।
ਅੱਛਾ।
ਤੇ ਇੱਕ ਪ੍ਰਾਹੁਣਾ ਸੀਗਾ ਜੀ।
ਅੱਛਾ।
ਇੱਕ ਟੈਂਪੂ ਵਾਲਾ ਤੇ ਦੋ ਅਸੀਂ ਹੋਰ ਸੀਗੇ ਜੀ।
ਅੱਛਾ।
ਇੱਕ ਇੱਥੇ ਮੁੰਡਾ ਸੀਗਾ, ਉਹ ਮੇਰੇ ਨਾਲ ਸੀਗਾ ਜੀ।
ਅੱਛਾ।
ਹਾਂਜੀ।
ਛੋਟੇ ਹੱਥ ਦਾ ਪ੍ਰਬੰਧ ਕਿਹਨੇ ਕੀਤਾ?
ਪ੍ਰਬੰਧ ਇਹ ਬਾਬੇ ਨੇ ਕਿਹਾ ਸੀਗਾ ਜੀ।
ਨਹੀਂ ਕੀਤਾ ਤੁਸੀਂ ਸੀ ਕਿ ਬਾਬੇ ਨੇ ਆਪ ਸੱਦਿਆ ਉਹਨੂੰ?
ਕਰਾਇਆ ਸੀ ਸਾਥੋਂ ਜੀ ਉਹਨੇ, ਉਹਦਾ ਵੀ ਆਪਣਾ ਸਮਾਨ ਸਾਰਾ ਜਾੜੂਗਾ ਜੀ, ਟੈਂਪੂ ਕਰਾ ਲਓ। ਅਸੀਂ ਤਾਂ ਗੱਡੀ ਤੇ ਆਖਿਆ ਸੀਗਾ ਜੀ।
ਤੁਸੀਂ ਕਾਰ ਤੇ ਜਾਣਾ ਚਾਹੁੰਦੇ ਸੀਗੇ?
ਹਾਂਜੀ।
ਕਰੋ ਗੱਲ ਬਈ ਵੀ ਉਹ ਕਿੱਦਾਂ ਦੀ ਮਰਿਆਦਾ ਰੱਖ ਕੇ ਚੱਲੀ ਜਾਂਦਾ ਪਿੰਡ 'ਚ?
ਬਹੁਤ ਮਾੜੀ ਹੈ ਜੀ, ਨਿੰਦਣਯੋਗ, ਜਿੰਨੀ ਵੀ ਕਹਿ ਦਈਏ ਜੀ ਉਨੀ ਨਿੰਦਣਯੋਗ ਹੈ।
ਹੈਂ? ਹੂੰ ਵੀ ਹੁਣ ਜਿਹਦੇ 'ਚ ਪਸ਼ੂ ਲੱਦੀ ਦੇ ਆ ਕੀ ਉਸ ਤਰੀਕੇ ਨਾਲ ਅਸੀਂ ਜਾ ਸਕਦੇ
ਹਾਂ ਹਾਂ, ਬਹੁਤ ਹੀ ਨਿੰਦਣਯੋਗ ਹੈ ਜੀ। ਬਾਕੀ ਵੇਖੋ, ਇਹਨਾਂ ਨੇ ਵੀ ਧਿਆਨ ਚਾਹੀਦਾ ਸੀ, ਇਹਨਾਂ ਦਾ ਵੀ, ਬੱਚਿਆਂ ਦਾ ਵੀ, ਇਹਨਾਂ ਨੂੰ ਵੀ ਧਿਆਨ ਚਾਹੀਦਾ ਸੀ।
ਧਿਆਨ ਚਾਹੀਦਾ, ਚਲੋ ਮੰਨਦੇ ਆ, ਪਰ ਜਿੱਥੇ ਜ਼ਿਆਦਾ ਡਿਊਟੀ ਉਹ ਗ੍ਰੰਥੀ ਦੀ ਬਣਦੀ
ਹਾਂ, ਹਾਂਜੀ, ਤੇ ਉਹ ਗ੍ਰੰਥੀ ਦੀ ਹੈ ਜੀ, ਜਿਹਨੇ ਵੇਖੋ ਸਾਰਾ ਕੁਝ ਕਰਨਾ, ਪ੍ਰਕਾਸ਼ ਕਰਨਾ, ਜੋ ਕੁਝ ਕਰਨਾ। ਸਾਡੇ ਹੁਣ ਜਥੇਦਾਰ ਜੀ ਕਮਰਜੀਤ ਸਿੰਘ ਬੈਠੇ ਆ ਜੀ, ਕਮਰਜੀਤ ਸਿੰਘ ਬੈਠੇ ਆ, ਅਸੀਂ ਪ੍ਰਕਾਸ਼ ਕਰਾਉਣੇ ਆ। ਇਹ ਪਹਿਲਾਂ ਜਾ ਕੇ ਜਗ੍ਹਾ ਵੇਖਦੇ ਆ, ਫਿਰ ਉਹਨੂੰ ਸਫਾਈ ਕਰਾਉਂਦੇ ਆ ਸਾਰਾ, ਪਹਿਲਾਂ ਇੱਕ ਦਿਨ ਪਹਿਲਾਂ ਤਿਆਰੀ ਕਰਕੇ ਫਿਰ ਪ੍ਰਕਾਸ਼ ਕਰਦੇ ਆ ਜੀ। ਇੰਨੀ ਮਰਜ਼ਾਦਾ ਇਹਨਾਂ ਦੀ।
ਇਹ ਤਾਂ ਹੀ ਗਰੀਬ ਬੰਦੇ ਆ, ਜਿਹੜੇ ਗਰੀਬ ਜਨਤਾ ਹੈਗੇ ਨਾ ਜੀ, ਉਹਨਾਂ ਦੇ ਅੱਗੇ ਪ੍ਰਕਾਸ਼ ਕਰਦੇ ਆ ਜੀ। ਉਹਨੂੰ ਕਹੇ ਦੇਖ ਰਹੇ ਦੇਸੀ ਘਿਓ ਲੈ ਕੇ, ਨਹੀਂ ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਲਿਆਓ, ਡਾਲਡੇ ਨਾਲ ਹੀ ਬਣਾਉਂਦੇ ਤੇ ਉਹਦਾ ਸਰੋਂ ਤੇਲ ਨਾਲ ਬਣਾਦੇ ਜੀ, ਕੋਈ ਮਰਜ਼ਾਦਾ ਨਹੀਂ ਜੀ। ਇਹਦਾ ਕੱਲੇ ਪੈਸੇ ਜਿਹਦੇ ਮੱਥਾ ਟਕਾਈ ਵੀ ਪੰਜ ਸੌ ਜਾਂ ਹਜ਼ਾਰ ਰੁਪਏ ਲਓ, ਜਿੱਥੇ ਮਰਜ਼ੀ ਪ੍ਰਕਾਸ਼ ਕਰਾਓ ਤੇ ਬਸ।
ਇਹ ਦੁਕਾਨਦਾਰੀ ਬਣ ਗਈ ਜੀ ਇਹਦੀ, ਇਹਦਾ ਦੁਕਾਨਦਾਰੀ ਕਰਦਾ ਸੀ।
ਕਾਕਾ ਜੀ, ਸਾਡਾ ਗੁਰਦੁਆਰਾ ਗੁਰੂ ਸਾਰਾ ਇਹ ਗ੍ਰੰਥੀ ਸਿੰਘ ਰੱਖਿਆ ਹੋਇਆ, ਕਮੇਟੀ ਬਣੀ ਵੀ ਆ ਘੱਟੋ ਘੱਟ ਦਸ ਸਾਲ ਹੋ ਗਏ, ਨਿਤਨੇਮ ਰੋਜ਼ਾਨਾ ਕਰਦਾ, ਬਹੁਤ ਸਤਿਕਾਰ ਕਰਦਾ ਗੁਰੂ ਮਹਾਰਾਜ ਦਾ।
ਜੀ।
ਸਾਡਾ ਡੇਰੇ ਨਾਲ ਉਸ ਨਾਲ ਕੋਈ ਤਾਲੁਕ ਨਹੀਂਗਾ, ਨਾ ਸਾਡਾ ਪਾਠੀ ਗਿਆ ਇੱਥੋਂ, ਨਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਗਈ ਆ। ਜੋ ਕਹਿ ਰਿਹਾ ਝੂਠ ਮਾਰ ਰਿਹਾ ਸੀਗਾ ਉਹ। ਜੋ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ ਗੁਰੂ ਮਹਾਰਾਜ ਦੀ, ਉਹ ਡੇਰੇ ਚੋਂ ਹੀ ਲਿਆ ਸੀ, ਡੇਰੇ ਦਾ ਹੀ ਗੁਰੂ ਗ੍ਰੰਥ ਸਾਹਿਬ ਲੈ ਕੇ ਉਸਨੇ ਉੱਥੇ ਲਿਜਾ ਕੇ।
ਪਰ ਉਹ ਗਲਤੀ ਆਪਦੀ ਮੰਨਣ ਨੂੰ ਹਜੇ ਵੀ ਮਤਲਬ ਕਿ ਪੂਰਾ ਤਿਆਰ ਨਹੀਂ ਗਾ ਉਹ।
ਅਸੀਂ ਵੀ ਅਸੀਂ ਵੀ ਕਿਹਾ ਉਹਨੂੰ ਵੀ ਤੁਸੀਂ ਜੋ ਸੋਤੋਂ ਚੱਲ ਗਲਤੀ ਹੋਈ ਆ ਜਾਣੇ ਚ ਅਣਜਾਣੇ ਚ, ਤੁਸੀਂ ਮਾਫੀ ਮੰਗ ਲਓ। ਇੱਕ ਗੱਲ ਗਲਤੀ ਤਾਂ ਕਰੀ ਆ ਨਾ, ਫਿਰ ਉਹ ਮਾਫੀ ਮੰਗ ਲੈਂਦੇ। ਸੰਗਤ ਗੁਰੂ ਮਹਾਰਾਜ ਮਾਫੀ ਜੇ ਮੰਗ ਲੈਂਦਾ, ਸੰਗਤ ਬਖਸ਼ਣ ਯੋਗ ਹੁੰਦੀ ਆ, ਗੁਰੂ ਮਹਾਰਾਜ ਵੀ ਬਖਸ਼ ਦਿੰਦਾ ਉਹਨੂੰ। ਉਹਨਾਂ ਨੂੰ ਆਪਾਂ ਪੰਜਾਹ ਵਾਰੀ ਆਖਿਆ ਜੀ ਤੁਸੀਂ ਮਾਫੀ ਮੰਗ ਲਓ, ਮਾਫੀ ਮੰਗ ਲਓ।
ਆ ਆ ਤੁਸੀਂ ਵੀਡੀਓ ਕਢਾਈਆਂ ਜਾ ਕੇ ਆ ਜਿਹੜੇ ਪੋਥੀਆਂ
ਇਹ ਕਮੇਟੀ ਵਾਲੇ ਸੀਗੇ ਸਿੰਘ ਉਦੋਂ, ਅਸੀਂ ਤਾਂ ਅੰਦਰ ਸੀਗੇ, ਅੰਦਰ ਮੈਨੇਜਰ ਸੀ।
ਮੈਨੇਜਰ ਸਾਹਿਬ ਉਹ ਚਲੇ ਗਏ ਜੀ। ਆ ਆ ਤੁਸੀਂ ਆ ਦੇਖੋ, ਤੁਸੀਂ ਜਦੋਂ ਉਹ ਕੱਢ ਰਹੇ ਨੇ ਤੇ ਕਿਹੜੇ ਤਰੀਕੇ ਦੇ ਨਾਲ ਉਹਨਾਂ ਨੇ ਰੱਖੀਆਂ ਹੋਈਆਂ ਤੇ ਉਸ ਕਮਰੇ ਨੂੰ ਜਦੋਂ ਉਸ ਤੋਂ ਬਾਅਦ ਚ ਉੱਥੇ ਨਾ ਮੁੰਡਾ ਜਾਣ ਲੱਗਿਆ ਮੇਰੀ ਨਿਗਾਹ 'ਚ, ਆਂਦਾ ਇਹ ਤਾਂ ਕੂੜੇ ਵਾਲਾ ਕਮਰਾ, ਇੱਧਰ ਨਾ ਜਾਓ, ਆ ਕੂੜਾ, ਇਹਨੂੰ ਕੂੜਾ ਦੱਸ ਦੋ।
ਇਹ ਤਾਂ ਜੀ ਸਾਨੂੰ ਵੇਖੋ ਜੀ, ਇਦੂ ਘਟਨਾ ਘਟੀਆ ਗੱਲ ਕੀ ਹੈ ਜੀ?
ਹਾਂ,
ਸਾਡੇ ਸਤਿਕਾਰ ਜੋ ਬਾਣੀ ਜਿਹਨੂੰ ਉਹ ਵਲੇਟ ਵਲੇਟ ਰੱਖੀ ਬੈਠਾ, ਇਦੂ ਮਾੜਾ ਕੀ ਆਨਸਰ ਹੋਊਗਾ ਜੀ? ਬਹੁਤ ਘਟੀਆ ਇਨਸਾਨ ਹੈ ਜੀ, ਇਸ ਤੈਨੂੰ ਘਟੀਆ ਕਹਿੰਦੇ ਵੱਧ ਤੋਂ ਵੱਧ।
ਕਾਕਾ ਜੀ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂਗਾ ਡੇਰੇ ਦਾ, ਜਾਣ ਕੇ ਉਹ ਗੁਰੂ
ਨਹੀਂ ਗੱਲ ਤਾਂ ਠੀਕ ਹੈ, ਪਰ ਤੁਹਾਡੇ ਨਗਰ ਦਾ ਨਾਂ ਆ ਰਿਹਾ, ਕੀ ਤੁਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾ ਰਹੇ ਹੋ ਹੁਣ?
ਉਹਦਾ ਜੀ ਹੁਣ ਸਾਰੀ ਕਮੇਟੀ ਬਹਿ ਕੇ ਵਿਚਾਰ ਵਟਾਂਦਰਾ ਕਰਨਗੇ। ਜੇ ਉਹ ਮਾਫੀ ਜੇ ਉਹ ਮਾਫੀ ਉਹਨਾਂ ਦਾ ਕਿਹਾ ਵੀ ਜੇ ਸੋ ਤੋਂ ਗਲਤੀ ਹੈ ਤਾਂ ਮਾਫੀ ਮੰਗੋ, ਜੇ ਨਹੀਂ ਮਾਫੀ ਮੰਗਦਾ ਤਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਅਕਾਲ ਤਖਤ ਸ਼੍ਰੋਮਣੀ ਕਮੇਟੀ ਹੈ।
ਹੂੰ ਮੈਨੇਜਰ ਸਾਹਿਬ ਵੀ ਆ ਗਿਆ, ਆਜੋ ਮੈਨੇਜਰ ਸਾਹਿਬ ਆਜੋ।
ਆਓ ਜੀ, ਇੱਧਰ ਆ ਜਾਓ।
ਵੀ ਜਿਹੜੇ ਉਹ ਉਹਨੇ ਇੰਨਾ ਕੁਝ ਕਰਕੇ ਵੀ ਜਾਇਦਾਦ ਉਹ ਬਣਾਈ ਬੈਠਾ ਤੇ ਮਾਫੀ ਉਹਨੂੰ ਕਾਹਦੀ ਹੈ ਇਸ ਗੱਲ ਦੀ ਵੀ ਹੈ?
ਇਹ ਪਿੰਡ ਵਾਲੇ ਕਹਿੰਦੇ ਵੀ ਕਾਰਵਾਈ ਕਰਾਉਣੀ ਚਾਹੁੰਦੇ ਆ, ਕਿੱਦਾਂ ਦੀ ਕਾਰਵਾਈ ਮੰਨਦੇ ਹੋ ਤੁਸੀਂ? ਇਹਨਾਂ ਇਹੋ ਜਿਹੇ ਤਰੀਕਿਆਂ 'ਚ ਜਾਂਦੇ ਰਹਿੰਦੇ ਹੋਗੇ ਪਹਿਲਾਂ ਵੀ।
ਦੇਖੋ ਜੀ, ਪਹਿਲਾਂ ਤਾਂ ਹੈਗਾ ਧਾਰਮਿਕ ਮਸਲਾ ਇਹ।
ਹਾਂ।
ਜਿਹੜਾ ਆਪਾਂ ਅਕਾਲ ਤਖਤ ਸਾਹਿਬ ਨੂੰ
ਧਾਰਮਿਕ ਭਾਵਨਾਵਾਂ ਦੇ ਭੜਕੇ ਦੇ ਜਿਹਨੂੰ
ਉਹ ਆਪਾਂ ਪ੍ਰਸ਼ਾਸਨ ਨਾਲ ਕਰ ਲੈਣਾ ਗੱਲ, ਜੋ ਬਣਦੀ ਕਾਰਵਾਈ, ਜੋ ਧਾਰਾ ਉਹ ਕਾਰਵਾਈ ਕਰ ਲਾਂਗੇ।
ਹਾਂ।
ਜੋ ਵੀ ਬਣਦੀ ਕਾਰਵਾਈ ਕਰਾਂਗੇ, ਬਾਕੀ ਪਿੰਡ ਦੇ ਨਾਲ ਸ- ਕਰ ਲਾਂਗੇ, ਜੋ ਪਿੰਡ ਕਹੂਗਾ ਮੈਂ ਕਰ ਲਾਂਗੇ। ਜੋ ਪਿੰਡ ਕਮੇਟੀ ਕਹੇਗੀ, ਜਿਵੇਂ ਪਿੰਡ ਵਾਲੇ ਸੱਜਣ ਬੈਠੇ, ਸੰਗਤ ਬੈਠੀ ਆ, ਜਿਵੇਂ ਕਰੋਗੇ ਉਹ ਕਰ ਲਾਂਗੇ ਜੋ ਕਹਿਣਗੇ।
ਇਹ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ।
ਆ ਤੁਸੀਂ ਉਦੋਂ ਜਦੋਂ ਗਏ ਸੀਗੇ, ਆਹ ਤੁਸੀਂ ਵੇਖੀਆਂ ਸਾਰੀਆਂ?
ਮੈਂ ਸਾਰੀਆਂ ਵੇਖੀਆਂ, ਮੈਂ ਕਢਾਈਆਂ ਹਰੀਆਂ, ਖੁਦ ਪੋਥੀਆਂ ਮੈਂ ਕਢਾਈਆਂ ਹਰੀਆਂ ਜਿੰਨੀਆਂ ਇਹ।
ਵੀ ਇਹਦੀ ਮਰਿਆਦਾ ਠੀਕ ਸੀਗੀ ਜਾਂ?
ਬਿਲਕੁਲ ਨਹੀਂ ਸੀ ਜ਼ਿਆਦਾ, ਬਿਲਕੁਲ ਇਹ ਗੁਰਬਾਣੀ ਦਾ ਬੁਲ- ਨਿਰਾਦਰ ਕਰ ਰਿਹਾ ਸੀ ਬਿਲਕੁਲ। ਜਿੱਥੇ ਇੱਥੇ ਦੋ ਭਾਗ ਸੀ ਗੁਰੂ ਗ੍ਰੰਥ ਸਾਹਿਬ ਦੇ, ਪਹਿਲਾ ਭਾਗ, ਦੂਜਾ ਭਾਗ ਹੈ, ਸ਼ਬਦਾਰਥ ਪੋਥੀ, ਗੁਟਕਾ ਸਾਹਿਬ, ਸਾਰੀ ਗੁਰਬਾਣੀ ਸੀ। ਜੋ ਇਹਦੇ ਲੰਬਾਈ ਦੇ ਵਿੱਚ ਆਪਦੇ ਕੱਪੜੇ ਪਏ ਆ ਪਹਿਨਣ ਵਾਲੇ, ਉੱਥੇ ਬ- ਗੁਰਬਾਣੀ ਪਈ ਆ।
ਹੂੰ ਆਪਦੇ ਕੱਚੇ ਪਲਾਨਾਂ 'ਚ ਸਾਰਾ
ਸਭ ਸਭ ਕੁਝ ਵਿੱਚੇ ਉਸ ਪਿਆ ਸੀ।
ਹੂੰ
ਬਹੁਤ ਨਿਰਾਦਰ ਕਰ ਰਿਹਾ ਗੁਰਬਾਣੀ ਦਾ ਇਹ।
ਹੂੰ
ਪਹਿਲਾਂ ਸਾਨੂੰ ਤਾਂ ਵੜਨ ਨਹੀਂ ਦਿੰਦਾ, ਉਹ ਤਾਂ ਹੈ ਹੀ ਕੋਈ ਨਹੀਂ। ਉਹ ਤਾਂ ਅਸੀਂ ਧੱਕੇ ਨਾਲ ਬਾਰੀ ਖੋਲੀ ਜਾ ਕੇ, ਜੇ ਵੇਖਿਆ ਜਾ ਕੇ, ਇਹ ਉੱਤੇ ਕੱਪੜੇ ਪਏ ਉੱਤੇ ਦੇ ਆਹ ਦੇਖ ਗੁਟਕਾ ਹਵਾ ਉੱਤੇ ਕੱਪੜੇ ਪਏ ਸਾਰੇ ਉੱਤੇ ਦੇ, ਥੱਲੇ ਗੁਰਬਾਣੀ ਦੇ ਗੁਟਕੇ ਪਏ, ਉੱਥੀਆਂ ਪਈਆਂ ਸੀ।
ਆਹ ਵੀ ਸਿਰਹਾਣੇ ਜਿਹੇ ਹਜੇ ਵੀ ਆ ਥੱਲੇ ਪਏ ਹੋਏ। ਕੱਪੜਿਆਂ 'ਚ ਲੁਕੋ ਕੇ ਰੱਖੀ ਬੈਠੇ।
ਲੁਕੋ ਕੇ ਰੱਖੇ। ਦੋ ਭਾਗ ਨੇ ਗੁਰੂ ਗ੍ਰੰਥ ਸਾਹਿਬ ਹੀ ਆ। ਜੇ ਮੰਨ ਲਓ ਦੋ ਭਾਗ ਨੇ, ਸ- ਭਾਗ ਪਹਿਲਾ ਭਾਗ ਦੂਜਾ, ਉਹ ਵੀ ਗੁਰੂ ਗ੍ਰੰਥ ਸਾਹਿਬ ਹੀ ਆ।
ਬਾਣੀ ਉਹੀ ਹੈ।
ਬਾਣੀ ਉਹੀ ਹੈ, ਬਾਣੀ ਉਹੀ ਆ ਜੋ ਗੁਰੂ ਗ੍ਰੰਥ ਸਾਹਿਬ ਗ੍ਰੰਥ ਸਾਹਿਬ ਵਿੱਚ, ਉਹੀ ਬਾਣੀ ਉਹ ਆ।
ਪਰ ਉਹਨੂੰ ਲਬਾਰੀ
ਬਿਲਕੁਲ ਨਿਰਾਦਰ ਹੋ ਰਿਹਾ ਗੁਰਬਾਣੀ ਦੇ, ਬਿਲਕੁਲ। ਪਰ ਮੈਂ ਇਹ ਕਹੂੰ ਵੀ ਐਡਾ ਪਿੰਡ ਆ, ਪਿੰਡ ਵਾਲੇ ਨੇ ਕਿਹਾ ਇੱਥੇ ਵੇਖਿਆ ਕਿਸੇ ਨੇ? ਪਿੰਡ ਦਾ ਫਰਜ਼ ਬਣਦਾ ਸੀ ਵੀ ਜੋ ਵੀ ਪਿੰਡ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਵੀ ਉੱਥੇ ਮੜਾ ਵੇਲੇ ਵੀ ਕੀ ਹੋ ਰਿਹਾ ਇੱਥੇ।
ਬਾਪੂ ਨੰਬਰਦਾਰ ਰਹੇ, ਉਹ ਕਹਿੰਦਾ ਸੱਚੀ ਗੱਲ ਕਹੀ, ਉਹ ਕਹਿੰਦੀ ਇਹਨਾਂ ਨੂੰ ਵੋਟਾਂ ਹੀ ਨਹੀਂ ਕਰਨ ਦਿੰਦੀਆਂ ਕੁਛ।
ਸਾਡੇ ਲੀਡਰੋਂ ਮਰ ਕੇ ਨਹੀਂ ਕਰ ਦਿੰਦੇ ਗੱਲ।
ਹਾਂਜੀ।
ਇਹਨੂੰ ਪਿੰਡੋਂ ਕੱਢਣਾ ਚਾਹੀਦਾ ਸਾਧੂ ਨੂੰ, ਇੱਥੇ ਕੋਈ ਹੋਰ ਸਾਧੂ ਪਾਉਣਾ ਚਾਹੀਦਾ।
ਹੂੰ
ਇਹਨੇ ਨਾ ਕਿਸੇ ਦੀ ਇੱਜ਼ਤ ਛੱਡੀ ਹੈ।
ਇੱਜ਼ਤਾਂ ਵੀ ਲੁੱਟ
ਬੇਇੱਜ਼ਤ। ਉਹ ਪਿੰਡੋਂ ਨਿਕਲ ਗਿਆ ਸੀ ਛੇ ਮਹੀਨਿਆਂ ਮਗਰੋਂ, ਫਿਰ ਮੋੜ ਲਿਆ ਮੁਹੱਬਤ ਵਾਲਿਆਂ ਨੇ।
ਹਾਂ।
ਇਹਨੂੰ ਐਂ ਲਿਆ ਕੇ ਬੁਲਾਇਆ ਸਾਧ, ਕੰਨਿਆਂ ਨੂੰ ਲੁੱਟਿਆ ਸੀ ਇਹਨੇ ਇੱਜ਼ਤ। ਐਡਾ ਬੇਇੱਜ਼ਤਾ ਸਾਧ ਹੈ, ਸੰਤਾਂ ਨੂੰ ਸੰਤਾਂ ਦੇ ਇਹਨੂੰ ਮੱਚੇ ਪਏ ਅਸੀਂ ਇਹਦੇ ਤੇ। ਇਹ ਸਾਡੇ ਬਾਹਰ ਚ ਪਾਣੀ ਐਡਾ ਦਾ ਹੋ ਜਾਂਦਾ।
ਉਹ ਧੀਆਂ ਨੂੰ ਹੱਥ ਉਹਨੇ ਪਾ ਲਿਆ, ਗੁਰੂ ਗ੍ਰੰਥ ਸਾਹਿਬ ਨੂੰ ਹੱਥ ਉਹਨੇ ਪਾ ਲਿਆ, ਉਹਨੇ ਛੱਡਿਆ ਹੀ ਕੱਖ ਨਹੀਂ ਤੇ ਪਿੰਡ ਵਾਲੇ ਹਜੇ ਵੀ।
ਅਜੇ ਵੀ ਉਹਦਾ ਅਜੇ ਵੀ ਮਾਣ ਕਰਦੇ ਆ, ਅਜੇ ਵੀ ਉਹਦੇ ਜਾ ਕੇ ਦੇਣ ਤੱਕ ਜਾਂਦੀ ਆ ਉਹਨੂੰ। ਆ ਤੁਸੀਂ ਵੇਖ ਲਿਓ ਹੁਣੇ ਹੀ, ਐਡਾ ਐਡਾ ਪਾਣੀ ਸਾਡੇ ਬਾਰਾਂ ਚ ਹੁੰਦਾ ਸੀ ਉਦੋਂ, ਛੱਪੜ ਦੇ ਵਿੱਚ ਖੁੱਲ ਹੁੰਦੇ ਸੀ, ਲਟੈਣਾ ਵੱਡੀਆਂ ਦਸ ਪੱਟ ਕੇ ਛੱਪੜ ਸਿੱਧੇ ਦੇ ਬਜ਼ੁਰਗ ਅਸੀਂ ਇਕੱਠੇ ਕਰਕੇ ਖੂਹ ਨੂੰ ਇੰਨਾ ਬਣਾ ਦੇਣਾ। ਸਾਡੇ ਬਾਰ ਦੇ ਵਿੱਚ ਹੀ ਲੋਕਾਂ ਦੀਆਂ ਧੀਆਂ ਭੈਣਾਂ ਨੇ, ਸਾਡੀਆਂ ਤਾਈਆਂ ਚਾਚੀਆਂ ਨੇ ਪਾਣੀ ਭਰਨੇ।
ਤੇ ਪਾਣੀ ਤੇ ਲੱਕੜਾਂ ਧਰੀਆਂ ਤੇ ਉਦੋਂ ਇਹਨੇ ਖੂਹ ਢਾਹ ਢਾਹ ਕੇ ਇਹ ਏਦਾਂ ਸੱਟ ਲੱਗ ਗਿਆ ਉਹਦੇ। ਹੁਣ ਆਰਓ ਬਣਿਆ ਨਾਲ ਉੱਥੇ, ਉਹ ਲਾਂਘਾ ਮਗਰਲੇ ਪਾਸੇ ਚਾਰ ਫੁੱਟ ਛੱਡਤਾ ਸੀ, ਉਹ ਕੱਲ੍ਹ ਹੀ ਡਿੱਗ ਪਈ, ਇਹਨੇ ਹੁਣ ਸਿੱਧੀ ਕਰਕੇ ਕੱਢ ਲਈ, ਫਿਰ ਲਾ ਲਈ। ਕੋਈ ਨਹੀਂ ਉਹਨੂੰ ਆਦਾ ਵੀ ਤੂੰ ਲਾਂਘ ਗਾਂਹ ਵੱਧ। ਤੇ ਉੱਥੇ ਪਾਣੀ ਤੇ ਪੰਜ ਫੁੱਟ ਤੋਂ ਲਾ ਕੇ ਨਾ ਜੁੱਤੀ ਲਾ ਕੇ ਗਾਂਹ ਖੁੰਡ ਤੇ ਚੜ ਜਾਂਦੇ ਸੀ ਤੇ ਟੈਨਾਂ ਧਰ ਗਿਆ ਸੀ। ਤੇ ਮੈਂ ਆਖਿਆ ਯਾਰ ਆਹ ਪੱਥਰ ਪਏ ਚੱਕ ਕੇ ਧਰ ਦਈਏ। ਉਹ ਮੈਂ ਲਾ ਕੇ ਮੁੰਡੇ ਦੋ ਪੱਥਰ ਧਰਾ ਕੇ ਚੱਕ ਕੇ ਧਰਤੇ, ਉਹ ਪਾਣੀ ਦੇ ਵਿੱਚ ਸੜੇ ਜੁੱਤੀਆਂ ਉੱਤੋਂ ਚੜ ਕੇ ਟੱਪਣ ਲੱਗ ਪਏ ਲੋਕ। ਅਸੀਂ ਟੱਪਣ ਲੱਗ ਪਏ ਤੇ ਸਾਡੇ ਬਾਹਰ ਚ ਮਿਸਤਰੀ ਦਾ ਘਰ ਤੇ ਛੱਪਰ ਚ ਦਾ ਦੁਕਾਨ ਉਹਦੀ ਮਿਸਤਰੀ ਦੀ, ਉੱਥੇ ਬੈਠੇ ਇਹ ਆ ਗਿਆ। ਜੇ ਮੈਂ ਉਹਦਾ ਤਾਂ ਲਾੜੀ ਬੰਦੇ ਜੋ ਮੈਂ ਆ ਗਿਆ ਤੇ ਉਹ ਮੈਨੂੰ ਆਂਹਦੇ ਯਾਰ ਤੇਰਾ ਗਾਲਾਂ ਬਹੁਤ ਕੱਢੀਆਂ ਧੀਆਂ ਭੈਣਾਂ ਦੀਆਂ, ਆਲਾ ਕਿਹਨੇ ਭੈਣ ਆਈ ਆ, ਕਿਹਨੇ ਧੀ ਦਿੱਤੀ ਆ। ਮੈਂ ਕਿਹਾ ਹੁਣ ਤੁਸੀਂ ਮਨਤਾ ਦਾ ਗਾਲ ਤੋਂ ਬਿਨਾਂ ਤਾਂ ਕਿਸੇ ਨੂੰ ਗੱਲ ਕਰਦਾ ਹੀ ਨਹੀਂ, ਹੁਣ ਸਭ ਨੂੰ ਕੱਢੀ ਜਾਂਦਾ ਹੋਊਗਾ।
ਇਹ ਇਹ ਮਹੰਤਾਂ ਦਾ ਹੂੰ ਹੂੰ
ਇਹ ਮੈਂ ਕਿਹਾ ਚਲੋ ਉਹ ਮੈਨੂੰ ਨਹੀਂ ਆਈਆਂ, ਸੋਨੂੰ ਨਹੀਂ ਆਈਆਂ। ਜਦੋਂ ਕੱਢਦਾ ਸੀ ਤੁਸੀਂ ਤੁਹਾਡੇ ਮੂੰਹ ਵੱਡੇ ਹੀ, ਤੁਸੀਂ ਨਹੀਂ ਆਖ ਸਕਦੇ ਸੀ
ਸਹੀ ਆ।
ਹੈਂ। ਚਲੋ ਰਾਜੇ ਰਾਣਿਆਂ ਨੂੰ ਕੱਢੀ ਜਾਂਦੇ ਆ, ਮਗਰੋਂ ਜੇ ਮੈਂ ਕੋਲੇ ਦਾ ਮੈਂ ਲਾੜੀ ਬੰਦਾ। ਚਲੋ ਇਹੋ ਜਿਹੀਆਂ ਗੱਲਾਂ ਕਰਦਾ ਇਹ, ਇਹ ਇਹੋ ਜਿਹੇ ਬਚਨ ਬੋਲਦਾ। ਉਹ ਮੇਰੀਆਂ ਧੀਆਂ ਨੂੰ ਗਾਲਾਂ ਕੱਢਦਾ, ਧੀਆਂ ਆਪਦੀਆਂ ਦਾ ਹੀ ਪੈ ਗਿਆ ਭੈਣ ਦੇ ਕੋਲ, ਇਹਦੀਆਂ ਧੀਆਂ ਨੇ ਜਮਾ।
ਚਲੋ ਵਾਹਿਗੁਰੂ। ਪਰ ਇਹ ਤੁਹਾਨੂੰ ਲੱਗਦਾ ਕਿ ਹੁਣ ਵੀ ਗਾਲਾਂ ਕੱਢੀ ਜਾਂਦਾ ਹੋਊਗਾ?
ਇਹ ਸਵਾਲ ਹੀ ਨਹੀਂ ਪੈਦਾ ਹੁੰਦਾ।
ਗੁਰਬਾਣੀ ਘੱਟ ਪੜ੍ਹਦਾ, ਗਾਲਾਂ ਵੱਧ ਕੱਢਦਾ।
ਹਾਂ,
ਹੈ
ਗੁਰਬਾਣੀ ਘੱਟ ਪੜ੍ਹਦਾ, ਗਾਲਾਂ ਵੱਧ ਕੱਢਦਾ।
ਆਹ ਪਰ ਸਾਡੇ ਇਹਨੇ ਘਰ ਦੇ ਨਾਲ ਖਾਲਾ ਪੱਟਿਆ ਸੀ, ਆਹ ਉਹਦਾ ਅਸੀਂ ਵੀਡੀਓ ਬਣਾਈ ਸੀ।
ਆਹ ਖਾਲ ਪਟਾਏ ਪਰ ਪਰ ਜਿਹੜਾ ਮੀਂਹ ਸੀ ਛੇ ਤਰੀਕ ਨੂੰ ਆਏ।
ਸਾਡੇ ਘਰੇ ਪਾਣੀ ਵੜ ਗਿਆ ਸੀ ਬਹੁਤ ਜ਼ਿਆਦਾ ਜੀ। ਆਹ ਹਾਂਜੀ, ਆਹ ਸਾਡਾ ਘਰ ਬਾਪੂ ਸਾਹਮਣੇ ਆ,
ਅੱਛਾ, ਮੀਆਂ ਦਾ।
ਨੰਬਰਦਾਰ ਸਾਹਿਬ ਕੋਲੇ ਬੈਠੇ, ਡੀ ਸਾਹਿਬ ਦੇ ਪੇਸ਼ ਹੋਏ ਆ ਨਾਲ ਜਾ ਕੇ, ਫੇਰ ਉਹ ਡਰੇਨ ਭਰੀ ਹੈ ਜੀ ਅਸੀਂ।
ਆਹ ਸਾਡੇ ਸਾਹਮਣੇ।
ਪੂਰੇ ਪਿੰਡ ਨੂੰ ਅੱਗੇ ਲਾਈ ਫਿਰਦਾ ਫਿਰਦਾ
ਮੈਂ ਨਾ ਹੀ ਪੁੱਛੋ ਨਾ ਜੀ।
ਅਸੀਂ ਜਦੋਂ ਪਹਿਲਾਂ ਗਏ ਸੀ ਇਹਨਾਂ ਦੇ ਘਰੇ,
ਉਹ ਜੀ ਉਹ ਨਹੀਂ ਉਹਨਾਂ ਦਾ ਪੰਚਾਇਤ ਲਾਉਂਦੀ।
ਅੱਛਾ,
ਜਦੋਂ ਪੰਚਾਇਤ ਉਹਦੇ ਕੋਲ ਹੋ ਜਾਂਦੀ ਹੈ, ਫਿਰ ਕੀ ਕਰੀਏ?
ਅਸੀਂ ਪਹਿਲਾਂ ਵੀ ਗਏ।
ਚਲੋ ਮੈਂਬਰ ਸਰਪੰਚ ਤਾਂ ਉਹਦੇ ਕੋਲ ਹੋ ਜਾਂਦੇ ਆ।
ਸਹੀ ਆ।
ਸਰਪੰਚ ਨੇ ਲਾ ਕੇ ਨਾਲ ਹੀ ਪਟਾਤੀ ਪਹਿਲੇ ਸਰਪੰਚ ਨੇ। ਮੈਂ ਕਿਹਾ ਖਏ, ਮੈਂ ਸਰਪੰਚ ਸਾਹਿਬ ਯਾਰ ਗਰੀਬ ਦੇ ਕੰਧ ਦੇ ਨਾਲ ਹੀ ਪਟਾਤੀ। ਆਲਾ ਉੱਥੇ ਪਹਿਲਾਂ ਛੱਪੜ ਸੀ। ਮੈਂ ਕਿਹਾ ਮੈਂ ਜਿੱਥੇ ਤੇਰਾ ਘਰ ਪਾਇਆ ਛੱਪੜ ਦਾ ਇੱਥੇ ਵੀ ਸੀਗਾ ਹੈਂ, ਤੇ ਫਿਰ ਅਸੀਂ ਕੀ ਕਰੀਏ ਜੇ ਸਰਪੰਚ ਨੇ ਪਟਾਤੀ? ਲਾਉਂਦੀ ਨਾ ਲੋਕਾਂ ਵੋਟ ਆ।
ਠੀਕ ਹੈ ਬਾਪੂ ਜੀ,
ਸ਼ਾਬਾਸ਼ ਏ ਤੁਹਾਡੇ।
ਠੀਕ ਹੈ।
ਹਾਂ।
ਪਿੰਡ ਦਾ ਅਸੀਂ ਕੋਸ਼ਿਸ਼ ਕਰਾਂਗੇ ਪਸ਼ਚਾਤਾਪ ਕਰਨ ਦੀ, ਅਖੰਡ ਪਾਠ ਸਾਹਿਬ ਕਰਾ ਕੇ ਮਾਫੀ ਚਾਹੁੰਦੇ ਹਾਂ ਸਾਰੇ ਪੰਜਾਬ ਦੀ ਸੰਗਤ ਤੋਂ, ਸਾਰੇ ਸੰਸਾਰ ਦੀ ਸੰਗਤ ਤੋਂ ਜੀ। ਤੇ ਅਸੀਂ ਕਹਿੰਦੇ ਹਾਂ ਸ਼੍ਰੋਮਣੀ ਕਮੇਟੀ ਨੂੰ ਤਾਂ ਇਹ ਕਹਿੰਦੇ ਵੀ ਉਹ ਅਕਾਲ ਤਖਤ ਤੇ ਸ਼ਿਕਾਇਤ ਕਰਨ, ਤੇ ਪਿੰਡ ਵਾਲਿਆਂ ਨੂੰ ਅਪੀਲ ਕਰਦੇ ਹਾਂ, ਕਮੇਟੀ ਵਾਲਿਆਂ ਨੂੰ ਵੀ ਅਸੀਂ ਰਲ ਕੇ ਕੋਈ ਥਾਣੇ 'ਚ ਅਸੀਂ ਅਸੀਂ ਆਪਦਾ ਕਰਕੇ ਕਾਰਵਾਈ ਜੀ, ਦੋਨੇ ਧਿਰਾਂ ਆਪਦੀ ਆਪਦੀ ਕਾਰਵਾਈ ਕਰਨਗੇ ਜੀ। ਤੇ ਅਸੀਂ ਪਸ਼ਚਾਤਾਪ ਅਸੀਂ ਬਹੁਤ ਮਾਫੀ ਚਾਹੁੰਦੇ ਹਾਂ ਸੰਗਤ ਤੋਂ ਜੀ, ਜਿਹੜਾ ਸਾਡੇ ਪਿੰਡ ਦੇ ਕਰਕੇ ਕੁਛ ਹੋਇਆ।
ਬਸ ਅਖੀਰ ਦੇ ਵਿੱਚ ਇਹੀ ਕਹਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਵਾਹਿ
ਗਲਤੀ ਤਾਂ ਹੋਈ ਜਾਣਾ ਜੀ, ਗਲਤੀ ਤਾਂ ਚਲੋ ਹੋਈ।
ਹਾਂਜੀ।
ਇੱਕ ਛੋਟਾ ਜਿਹਾ ਸਵਾਲ ਹੈ।
ਹਾਂ।
ਵੀ ਪੰਜਾਬ ਦੇ ਵਿੱਚ ਪਿੰਡ ਕਿੰਨੇ? ਬਾਰਾਂ ਹਜ਼ਾਰ ਪਿੰਡ ਆ?
ਹਾਂ, ਤੇਰਾਂ ਹਜ਼ਾਰ, ਹਾਂ।
ਤੇਰਾਂ ਹਜ਼ਾਰ ਤੇ ਡੇਰਾ ਕਿੰਨਾ? ਛੱਬੀ ਹਜ਼ਾਰ। ਇਹ ਕੋਈ ਇੱਕ ਡੇਰੇ ਦੀ ਗੱਲ ਨਹੀਂ, ਇਹ ਸ਼੍ਰੋਮਣੀ ਕਮੇਟੀ ਵੀ ਖੜੀ ਹੈ ਇੱਥੇ। ਇਹ ਵੀ ਸਾਡਾ ਸਾਡੇ ਦਾ ਸਵਾਲ ਹੀ ਹੁੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਬਥੇਰਾ ਕੁਝ ਹੋ ਜਾਂਦਾ ਡੇਰਿਆਂ ਦੇ ਵਿੱਚ। ਇਹ ਸ਼੍ਰੋਮਣੀ ਕਮੇਟੀ ਨੂੰ ਪਹਿਰਾ ਦੇਣ ਦੀ ਜ਼ਰੂਰਤ ਹੈ ਕੋਈ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਹੋਰ ਕੋਈ ਚੀਜ਼ ਨਹੀਂ ਹੋਣੀ ਚਾਹੀਦੀ।
ਜੀ। ਜੀ। ਬਿਲਕੁਲ।
ਸਿਰਫ ਗੁਰੂ ਗ੍ਰੰਥ ਸਾਹਿਬ ਦਾ ਹੀ ਸਤਿਕਾਰ ਹੋਣਾ ਚਾਹੀਦਾ।
ਠੀਕ ਹੈ।
ਇਹ ਸ਼੍ਰੋਮਣੀ ਕਮੇਟੀ ਨੂੰ ਸਵਾਲ ਹੈ।
ਜੀ।
ਹਾਂ।
ਧੰਨਵਾਦ ਜੀ, ਸ਼ੁਕਰੀਆ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।